ਬਿਲਕੁਲ, ਬੜੇ ਭਰਾਵਾਂ ਨੂੰ ਕਹਿੰਦੇ ਸੁਣਿਆ ਵੀ ਕੇਰਾਂ ਘੋੜਾ ਆਪਣੀ ਜ਼ਿੰਦਗੀ ਚੋਂ ਚਲਿਆ ਗਿਆ, ਦੁਬਾਰੇ ਵਾਪਸ ਨਹੀਂ ਆਉਂਦਾ, ਪਰ ਬਾਈ ਰਘਬੀਰ ਨੇ ਘੋੜਾ ਪੁੱਠਾ ਮੋੜ ਲਿਆਂਦਾ। ਆਪਾਂ ਪਿੰਡ ਸੁਖਨਾ ਅਬਲੂ 'ਚ ਬੈਠੇ ਹਾਂ ਦੋਸਤੋ, ਜ਼ਿਲ੍ਹਾ ਮੁਕਤਸਰ ਸਾਹਿਬ। ਮੁਕਤਸਰ ਸਾਹਿਬ ਤੋਂ ਸਾਰਾ 15-20 ਕਿਲੋਮੀਟਰ ਬਾਈ ਦਾ ਪਿੰਡ ਰਹਿ ਗਿਆ। ਬਾਈ, ਸਵਾਗਤ ਹੈ ਸਾਰਿਆਂ ਦਾ ਬਹੁਤ ਬਹੁਤ ਆਪਣੇ ਚੈਨਲ ਤੇ।
ਬਹੁਤ ਬਹੁਤ ਅਮਰਤ ਬਾਈ, ਤੁਹਾਡਾ ਵੀ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੋ ਮੇਰੇ ਘਰੇ ਚਰਨ ਪਾਏ।
ਹਾਂਜੀ ਬਾਈ,
ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਪਿੰਡ ਵੱਲੋਂ, ਮੇਰੇ ਸੱਜਣ ਮਿੱਤਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਬਾਈ। ਤੇ ਸੁੱਖ ਨਾਲ ਦੋਸਤੋ ਵਿਆਹ ਜਿੰਨਾ ਇਕੱਠ, ਕੜਾਹੀ ਚੜਾਈ ਬੈਠਾ ਦੋਸਤੋ ਬਾਈ, ਚੰਗੇ ਪਕੌੜੇ ਪਨੀਰ ਵਾਲੇ, ਗੋਭੀ ਵਾਲੇ, ਆਲੂ ਵਾਲੇ, ਪੂਰਾ ਮਹਾ ਬਾਈ ਨੇ ਕਸਰ ਹੀ ਨਹੀਂ ਛੱਡੀ ਕੋਈ, ਹਨਾ। ਤੇ ਘੋੜਾ ਅੱਜ ਬਾਈ ਦਾ ਆਪਾਂ ਲਾਂਚ ਕਰਨ ਲੱਗੇ ਆ। ਪਹਿਲੀ ਵੀਡੀਓ ਦੋਸਤੋ ਘੋੜੇ ਦੀ, ਸਾਰੇ ਭਰਾਵਾਂ ਨੇ ਬੈਠ ਕੇ ਆਰਾਮਦਾਰੀ ਨਾਲ ਐਂਡ ਤੱਕ ਵੀਡੀਓ ਦੇਖਣੀ, ਘੋੜਾ ਦੇਖਣਾ ਤੇ ਆਪਣੇ ਰਾਏ ਜਿਹੜੀ ਕਮੈਂਟਾਂ 'ਚ ਤੁਸੀਂ ਘੋੜੇ ਬਾਰੇ ਬਾਅਦ ਚੋਂ ਦੇਣੀ, ਪਹਿਲਾਂ ਤੁਸੀਂ ਵੀਡੀਓ ਚੈੱਕ ਕਰ ਲਓ ਸਾਰੀ, ਘੋੜੇ ਦਾ ਐਟੀਟਿਊਡ ਚੈੱਕ ਕਰ ਲਓ। ਤੇ ਰਘਬੀਰ ਬਾਈ, ਹੁਣ ਆਪਾਂ ਆਪਣੇ ਦੋਸਤਾਂ ਨੂੰ ਦੱਸੀਏ ਫਿਰ ਘੋੜੇ ਬਾਰੇ।
ਹਾਂਜੀ,
ਇਹ ਸਾਰਿਆਂ ਨਾਲੋਂ ਪਹਿਲਾਂ ਤਾਂ ਵੱਡੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਲਿਆਂਦਿਆਂ ਨੂੰ?
ਇਹ ਬਾਈ ਜੀ ਆਪਣੇ ਕੋਲ ਆਇਆ 29 ਜਨਵਰੀ ਨੂੰ।
29 ਜਨਵਰੀ ਨੂੰ ਆਇਆ। ਤੇ ਉਹ ਜਿਹੜੀ ਦੋਸਤੋ ਤੁਹਾਨੂੰ ਮੈਂ ਸਟਾਰਟਿੰਗ 'ਚ ਗੱਲ ਕਹੀ ਹੈ ਨਾ ਵੀ ਘੋੜਾ ਬਾਈ ਨੇ ਪੁੱਠਾ ਮੋੜ ਲਿਆਂਦਾ, ਤਾਂ ਇਸੇ ਸੇਮ ਲਾਈਨ ਦਾ, ਸੇਮ ਕੱਟ ਕੰਡੀਸ਼ਨ, ਸੇਮ ਇਹੀ ਸ਼ਕਲ ਸੂਰਤ ਦਾ ਬਾਈ ਕੋਲੇ ਵਛੇਰਾ ਸੀ। ਮੈਂ ਪਿੱਛੇ ਜੇ 1.5 2 ਸਾਲ ਪਹਿਲਾਂ ਬਾਈ ਦੀ ਵੀਡੀਓ ਕਰਕੇ ਗਿਆ ਸੀਗਾ ਘੋੜੀਆਂ ਦੀ, ਤੇ ਉਦੋਂ ਬਾਈ ਕੋਲੇ ਉਹ ਵਛੇਰਾ ਛੋਟਾ ਜਿਹਾ ਸੀਗਾ 10 ਕੁ ਮਹੀਨਿਆਂ ਦਾ।
ਹਾਂਜੀ,
ਤੇ ਪਿੱਛੇ ਜੇ ਫਿਰ ਉਦੋਂ ਬਾਅਦ ਉਹ ਵਛੇਰੇ ਦੀ ਹੋ ਗਈ ਡੈਥ, ਉਹ ਵਛੇਰੇ ਦੀ ਡੈਥ ਹੋ ਗਈ। ਉਦੋਂ ਬਾਅਦ ਫਿਰ ਬਾਈ ਦਾ ਮਨ ਟੁੱਟ ਗਿਆ, ਹਨਾ। ਉਹ ਆਪਾਂ ਬਾਈ ਦੀ ਜ਼ੁਬਾਨੀ ਵੀ ਤੁਹਾਨੂੰ ਸੁਣਾਵਾਂਗੇ ਕਹਾਣੀ। ਫਿਰ ਬਾਈ ਕੋਲੇ ਇਹ ਵਛੇਰਾ ਆਇਆ। ਤੇ ਵੱਡੇ ਭਾਈ, ਇਹ ਆਪਣਾ ਜਿਹੜਾ ਵਛੇਰਾ ਨਾਂ ਕੀ ਰੱਖਿਆ ਵੱਡੇ ਭਾਈ? ਪਹਿਲਾਂ ਤਾਂ ਨਾਂ ਦੱਸੋ ਮੈਨੂੰ।
ਇਹ ਨਾ ਫਤਿਹ ਹੈ ਜੀ।
ਫਤਿਹ।
ਹਾਂਜੀ,
ਤੇ ਫਤਿਹ ਦੀ ਬਾਈ ਲਾਈਨ ਕਿਹੜੀ ਆ ਗਈ?
ਇਹ ਜੀ ਹੈਗਾ ਆਪਣਾ ਜਿਹੜਾ ਬਾਦਸ਼ਾਹ ਘੋੜਾ ਜੀ, ਪੰਜਾਬੀ ਸਟੱਡ ਫਾਰਮ, ਉਹ ਬੱਚਾ ਡਾਇਰੈਕਟ ਹੀ, ਤੇ ਡੋਡਾਂ ਵਾਲੇ ਪ੍ਰਿੰਸ ਦਾ ਪੋਤਾ ਜੀ, ਪੋਤਾ ਹੈ ਜੀ।
ਠੀਕ ਆ ਬਾਈ। ਰੋਡਾਂ ਵਾਲੇ ਪ੍ਰਿੰਸ ਦਾ ਪੋਤਾ ਆ ਗਿਆ, ਬਾਦਸ਼ਾਹ ਦਾ ਬੱਚਾ।
ਇਹਦੀ ਮਾਂ, ਹਾਂਜੀ, ਜਿਹੜੀ ਮਾਂ ਇਹਦੀ ਨੁਕਰੀ ਹੈ ਜੀ, ਤਰੇਟੋਂ ਬਾਹਰ ਆ, ਗੁਰੂਸਰ ਖੜੀ ਹੈ ਜੀ।
ਠੀਕ ਆ ਬਾਈ।
ਤੇ ਜਿਹੜਾ ਇਹਦਾ ਨਾਨਾ ਉਹ ਹੈਗਾ ਘੱਲਾਂ ਵਾਲਾ ਚੇਤਕ ਜੀ।
ਨਾਨਾ ਘੱਲਾਂ ਵਾਲਾ ਚੇਤਕ ਆ ਗਿਆ, ਜਾਣੀ ਕਿ ਲਾਈਨ ਬਾਈ ਮਾਂ ਵਾਲੀ ਵੀ ਸਿਰਾ ਆ ਗਈ ਚੇਤਕ।
ਹਾਂਜੀ, ਹਾਂਜੀ ਹਾਂਜੀ ਹਾਂਜੀ, ਜਿਹੜਾ ਪੜਨਾਨਾ ਇਹਦਾ ਜੀ ਉਹ ਹੈਗਾ ਭਾਗਸਰ ਵਾਲਾ ਰਾਜਵੀਰ ਵਾਲਾ ਵੱਡਾ ਘੋੜਾ ਜੀ।
ਠੀਕ ਆ ਬਾਈ।
ਹਾਂਜੀ
ਉਹ ਵੱਡਾ, ਮਤਲਬ ਤਿੰਨ ਚਾਰ ਲਾਈਨਾਂ ਪੂਰੀਆਂ ਟੌਪ ਦੀਆਂ ਨੇ।
ਹਾਂਜੀ ਹਾਂਜੀ
ਤੇ ਵੱਡੇ ਭਾਈ ਉਹੀ ਗੱਲ ਵੀ ਇਹ ਜਿਹੜੇ ਜਿੱਥੇ ਪ੍ਰਿੰਸ ਆ ਗਿਆ ਨਾ, ਪ੍ਰਿੰਸ ਦੀ ਤਾਂ ਜਿੱਥੇ ਕੋਈ ਮਾੜੀ ਮੋਟੀ ਟੰਗ ਬਾਂਹ ਵੀ ਰਲ ਗਈ, ਉੱਥੇ ਬੱਚਿਆਂ 'ਚ ਖੂਬਸੂਰਤੀ ਤੇ ਐਟੀਟਿਊਡ ਤਾਂ ਬਈ ਆ ਹੀ ਜਾਂਦਾ, ਹਨਾ।
ਹਾਂਜੀ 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 ਹਾਂਜੀ
ਤੇ ਉਵੇਂ ਬਈ ਇਹ ਵੀ ਆਪਦਾ ਆਪਣਾ ਫਤਿਹ ਵੀ ਐਟੀਟਿਊਡ ਪੂਰਾ ਦਿਖਾਉਂਦਾ ਸੀ, ਗੜਛਪਣ ਪੂਰਾ ਦਿਖਾਉਂਦਾ ਸੀਗਾ ਬਈ।
ਹਾਂਜੀ, ਪੂਰਾ ਜੀ। ਹਾਂਜੀ, ਹਜੇ ਦੋ ਦੰਦ ਹੁਣ ਲੱਗਿਆ ਜੀ ਇਹ, ਤੇ ਪੈਂਟੋਂ ਬਾਹਰ ਆ।
ਦੋ ਦੰਦ ਉਹ।
ਆਪਾਂ ਜੇ ਕਹਿਣ ਨੂੰ ਕਹਿ ਦਈਏ, ਜਿਵੇਂ ਆਪਣਾ ਕਹਿ ਦਿੰਨੇ ਆ ਯਾਰ 66 67 ਹਨਾ, ਆਪਾਂ ਉਹ ਗੱਲ ਨਹੀਂ, ਆਪਾਂ ਪ੍ਰੋਪਰ ਪੈਂਟੋਂ ਬਾਹਰ ਆ ਬਈ, 66 ਨੂੰ ਟੱਚ ਆ, ਦੋ ਦੰਦ ਹੁਣ ਲੱਗਿਆ।
ਹਾਂ ਹਾਂ ਹਾਂ, ਚਾਹੇ ਕੋਈ ਆਪਦੀ ਫੱਟੀ ਚੱਕੀ ਆਵੇ।
ਹਾਂ, ਲਾ ਲੈ ਲਾ ਲੈ, ਕੋਈ ਚੱਕਰ ਨਹੀਂ ਜੀ।
ਪੈਂਟੋਂ ਬਾਹਰ ਹਾਈਟ ਹੋ ਗਈ ਬਾਈ।
ਹਾਂਜੀ,
ਤੇ ਵੱਡੇ ਭਾਈ ਸਹੀ ਪ੍ਰੋਪਰ ਉਮਰ ਕਿੰਨੇ ਮਹੀਨਿਆਂ ਦੇ ਹਿਸਾਬ ਨਾਲ, ਕਿੰਨੇ ਮਹੀਨਿਆਂ ਦੀ ਹੋ ਗਈ?
ਮੰਨ ਕੇ ਚੱਲੋ ਜੀ, ਜਿਵੇਂ ਆਪਣੇ ਕੋਲ ਤਾਂ ਪਲਿਆ ਨਹੀਂ, ਆਪਾਂ ਤਾਂ ਲਿਆ ਸਿੱਧਾ। ਜਿਸ ਹਿਸਾਬ ਨਾਲ ਉਹ ਦੱਸਦੇ ਆ ਵੀ ਇਹ 29 ਬਾਹਰ ਆ।
ਠੀਕ ਆ ਬਾਈ, 29 ਤੋਂ ਬਾਹਰ ਆ, 29 ਤੋਂ ਉੱਤੇ ਹੋ ਗਿਆ।
ਹਾਂਜੀ, 29 ਮਹੀਨੇ ਬਾਹਰ ਆ ਜੀ। ਹਾਂਜੀ, ਮੰਨ ਲਓ 29 31 ਇੱਥੇ ਰੱਖ ਲਓ, ਬਸ ਇੱਥੇ ਹੀ ਗਏ ਆ, ਇਹ ਉੱਤੇ ਨਹੀਂ ਗਾ।
ਤੇ ਵੱਡੇ ਭਾਈ, ਜਮਾ ਸਪੌਟਲੈਸ ਜੈਨੂਅਨ?
ਹਾਂ, ਸਪੌਟਲੈਸ। ਉਹ ਕੁਛ ਕੰਨਾਂ ਤੇ ਹੈਗਾ ਛਿਪਕਾ ਮਾੜਾ ਮਾੜਾ, ਉਹ ਬਾਕੀ ਸਪੌਟਲੈਸ ਆ।
ਕੰਨਾਂ ਤੇ ਥੋੜਾ ਬਹੁਤਾ ਆ ਜਾਂਦਾ।
ਹਾਂ, ਕੰਨ ਤੇ ਆਈ ਜਾਂਦਾ। ਹੋਰ ਹੈ ਨਹੀਂ ਕਿਤੇ ਵੀ ਪਿੰਡ ਤੇ ਆਪਾਂ ਨਮਾ ਕੇ ਵੀ ਚੈੱਕ ਕਰਿਆ ਪੂਰਾ ਵਧੀਆ, ਕੋਈ ਹੈ ਨਹੀਂਗਾ। ਕੰਨ ਤੇ ਇੱਕ ਦੋ ਸਪੌਟ ਹੈਗੇ ਆ।
ਠੀਕ ਆ ਬਾਈ।
ਹਾਂਜੀ।
ਤੇ ਵੱਡੇ ਭਾਈ, ਛੱਡਿਆ ਕੁਛ ਘੋੜੀਆਂ ਤੇ?
ਹਾਂ, ਛੱਡਤਾ ਜੀ। ਇਦੋਂ ਪਹਿਲਾਂ ਆਪਾਂ 19 ਘੋੜੀਆਂ ਮਲਵਾਤੀਆਂ ਜੀ, ਦੋ ਮੇਰੀਆਂ, 17 ਬਾਹਰੋਂ।
ਦੋ ਆਪਣੇ ਘਰੇ?
ਹਾਂਜੀ, ਦੋ ਆਪਣੇ ਘਰੇ, ਦੋਨੇ ਗੱਭਣ ਪਾਸ ਆ ਜੀ।
ਠੀਕ ਹੈ ਬਾਈ, ਚੈੱਕ ਪਾਸ ਹੋ ਗਿਆ।
ਚੈੱਕ ਪਾਸ ਆ।
ਇੱਕ ਤਾਂ ਰਘਬੀਰ ਬਾਈ, ਤੂੰ ਮੈਨੂੰ ਕਹਿੰਦਾ ਸੀਗਾ ਮੇਰੀ ਘੋੜੀ ਨਹੀਂ ਰਹਿੰਦੀ, ਉਹ ਇੱਕ ਤਾਂ ਉਹੀ ਘੋੜੀ ਨਹੀਂ ਸੀ?
ਹਾਂ, ਉਹ ਦੋਨੇ ਘੋੜੀਆਂ ਉਹ ਆ ਜੀ। ਉਹ ਮੈਂ ਕਾਫੀ ਵਾਰੀ ਮਿਲਾ ਲਈਆਂ ਸੀਗੀਆਂ, ਪਰ ਜਿੱਦੇ ਕਰਮ ਵਾਲਾ ਆਇਆ ਮੇਰੇ ਕੋਲ ਇਹ, ਉਦੋਂ ਦੂਸਰੇ ਦਿਨ ਇਹ ਘੋੜੀ ਨੇ ਹੀਟ ਚੱਕ ਲਈ। ਡਾਕਟਰ ਸਾਹਿਬ ਆਏ, ਚੈੱਕ ਕਰ ਗਏ, ਅਸੀਂ ਜੰਪ ਦੇਤਾ। ਪਹਿਲੇ ਜੰਪ ਹੀ ਚੈੱਕ ਪਾਸ। ਦੂਸਰੀ ਮੈਨੂੰ ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੋਈ ਹੈ ਵੀ ਮੇਰੇ ਆਉਣ ਸਾਰ ਘਰੇ ਇਹਨੇ ਮੇਰੇ ਬੂਟਾ ਲਾਤਾ ਬਸ।
ਬੂਟਾ ਆਉਣ ਸਾਰ ਤੇ ਬਾਕੀ ਬਈ ਉਹੀ ਗੱਲ ਵੀ ਪੁੱਠਾ ਵੀ ਮੁੜ ਕੇ ਆਇਆ।
ਆਉਣ ਸਾਰ ਬੂਟਾ ਲਾਤਾ। ਹਾਂਜੀ ਹਾਂਜੀ।
ਉਹੀ ਰੰਗ ਰੂਪ ਚ ਆਇਆ ਹਨਾ।
ਉਹ ਬਾਈ ਨਾ ਉਦੋਂ ਬੱਚਾ ਸੀਗਾ ਮੇਰੇ ਕੋਲ ਇਸੇ ਲਾਈਨ ਦਾ ਹੀ, ਬਾਦਸ਼ਾਹ ਘੋੜੇ ਦਾ ਹੀ।
ਉਹ ਵੀ ਬਾਦਸ਼ਾਹ ਦੇ ਸੀ।
ਤੇ
ਉਹ ਆਪਾਂ ਵੀਡੀਓ 'ਚ ਵੀ ਦਿਖਾਇਆ ਸੀ ਹਨਾ।
ਚਲਾ ਗਿਆ ਸੀਗਾ।
ਨਹੀਂ ਵੱਡੇ ਭਾਈ, ਹੌਸਲਾ ਰੱਖ ਬਾਈ, ਅੱਜ ਖੁਸ਼ੀ ਵਾਲਾ ਦਿਨ ਆ ਵੱਡੇ ਭਾਈ ਰਘਬੀਰ। ਇਹ ਦੋਸਤੋ ਮਤਲਬ ਬਾਈ ਦਾ ਪਿਆਰ ਹੀ ਇੰਨਾ ਸੀਗਾ ਹਨਾ ਉਹ ਬੱਚੇ ਨਾਲ। ਤੇ ਰਘਬੀਰ ਬਾਈ, ਅੱਜ ਖੁਸ਼ੀ ਵਾਲਾ ਮੌਕਾ ਬਾਈ ਹਨਾ। ਤੁਸੀਂ ਜਿਵੇਂ ਪਹਿਲਾਂ ਆਪਾਂ ਉੱਥੇ ਸਕੂਲ 'ਚ ਗੱਲਾਂ ਕਰੀ ਜਾਂਦੇ ਸੀ ਰਘਬੀਰ ਬਾਈ, ਵੀ ਹੁਣ ਤੈਨੂੰ ਤਾਂ ਉਹੀ ਦਿਖਦਾ, ਤੇਰੇ ਲਈ ਤਾਂ ਇੱਕ ਉਹੀ ਬੱਚਾ ਤੇਰਾ ਪੁੱਠਾ ਮੁੜਿਆ ਆ ਹਨਾ। ਕੋਈ ਗੱਲ ਨਹੀਂ, ਹੌਸਲਾ ਰੱਖੀਦਾ ਬਾਈ, ਜ਼ਿੰਦਗੀ 'ਚ ਸਾਰਾ ਕੁਛ ਹੀ ਆ ਬਾਈ। ਬਹੁਤ ਚਲੇ ਜਾਂਦੇ ਆ, ਬਹੁਤ ਆਉਂਦੇ ਆ ਜਾਨਵਰ। ਅਕਸਰ ਉਹੀ ਚੀਜ਼ ਤਾਂ ਬਾਈ ਪੁੱਠੀ ਮੋੜ ਕੇ ਨਹੀਂ ਲਿਆਤੀ ਜਾਂਦੀ, ਬਸ ਇੱਕ ਮਨ ਟਿਕਾਵਾ ਵੀ ਬਾਈ ਜ਼ਰੂਰੀ ਆ।
ਬਹੁਤ ਮਿਹਨਤ ਲੱਗੀ ਬਾਈ ਉੱਤੇ।
ਬਾਈ ਦਾ ਪਿਆਰ ਦੋਸਤੋ ਉਹਦੇ ਨਾਲ ਬਹੁਤ ਸੀ ਉਹ ਬੱਚੇ ਨਾਲ। ਤੇ ਕੋਈ ਗੱਲ ਮੈਨੂੰ ਬਾਈ ਦੱਸਦਾ ਸੀ, ਬਾਈ ਕਹਿੰਦਾ ਵੀ ਰੋਟੀ ਪਾਣੀ ਵੀ ਬਾਈ ਛੱਡ ਗਿਆ ਸੀਗਾ ਕੁਛ ਦਿਨ, 15-20 ਦਿਨ ਤੱਕ ਕਹਿੰਦਾ ਬਾਈ ਘਰੋਂ ਹੀ ਨਹੀਂ ਨਿਕਲਿਆ ਹਨਾ। ਤੇ ਰਘਬੀਰ ਬਾਈ, ਸਾਰੀ ਲਗਾਓ ਦੀ ਗੱਲ ਆ ਗਈ, ਜਾਨਵਰ ਨਾਲ ਕਿਸੇ ਨਾਲ ਇੱਕ ਪਿਆਰ ਹੋ ਜਾਣਾ, ਉਹ ਵੀ
ਆਪਾਂ ਕਹਿੰਦੇ ਆ ਪਰਮਾਤਮਾ ਹੈ ਨਹੀਂ ਹੈਗਾ ਬਈ।
ਸਹੀ ਗੱਲ ਆ ਬਈ। ਤੇ ਉਹਦੀ ਮਾਂ ਕਿਹੜੇ ਪਾਸੇ ਸੀਗੀ ਬਈ? ਮਾਂ ਦੀ ਲਾਈਨ ਵੀ?
ਨਹੀਂ, ਉਹ ਅਨਨੋਨ ਲਾਈਨ ਸੀਗੀ।
ਮਾਂ ਦੀ ਅਨਨੋਨ ਸੀਗੀ।
29 ਤਰੀਕ ਨੂੰ ਗੁਜ਼ਰਿਆ, 29 ਨੂੰ ਹੀ ਆਇਆ।
29 ਨੂੰ ਇਹ ਆਇਆ। ਉਹ ਉਸੇ ਦਿਨ ਦੀ ਗੱਲ ਹੀ ਆ ਬਈ ਇਹ?
ਉਸੇ ਦਿਨ ਦੀ। ਨਹੀਂ ਨਹੀਂ, ਉਸੇ ਦਿਨ ਨਹੀਂ, ਸਾਲ ਬਾਅਦ ਬਈ, ਸਾਲ ਬਾਅਦ।
ਸਹੀ, ਸਾਲ ਬਾਅਦ।
ਸਾਲ ਬਾਅਦ ਬਾਈ।
ਉਹ ਮਤਲਬ ਮਹੀਨਾ ਵੀ ਉਹੀ ਸੇਮ ਸੀ?
ਮਹੀਨਾ ਵੀ ਉਹੀ ਤੇ ਤਰੀਕ ਵੀ ਉਹੀ ਬਾਈ। ਉਸ ਰਾਤ ਮੈਂ ਸੁੱਤਾ ਨਹੀਂ।
ਨੀਂਦ ਬਾਈ ਕਿੱਥੋਂ ਆਉਂਦੀ ਆ ਹਨਾ? ਜਿਹੜਾ ਉਹੀ ਗੱਲ ਆ, ਆਪਦਾ ਜੀ ਜਾਨ ਲਾ ਕੇ ਪਾਲਿਆ ਜਾਨਵਰ, ਤੇ ਬਾਈ ਦਾ ਕਹਿੰਦਾ ਵੀ ਮੈਨੂੰ ਕਈ ਵਾਰੀ ਨਾ, ਕਹਿੰਦਾ ਹੁਣ ਵੀ ਰਾਤ ਨੂੰ ਮੈਨੂੰ ਐ ਹਿਣਕਦਾ ਸੁਣ ਜਾਂਦਾ, ਵੀ ਐਂ ਲੱਗਦਾ ਵੀ ਵਸ਼ੇਰਾ ਹਿਣਕੀ ਜਾਂਦਾ ਹਨਾ। ਤੇ ਉਹੀ ਸਾਰੀ ਮੋਹ ਪ੍ਰੇਮ ਦੀ ਗੱਲ ਆ ਦੋਸਤੋ। ਜਿਹੜਾ ਬੰਦਾ ਬਈ ਨਹੀਂ ਸਮਝਦਾ, ਉਹਦੇ ਲਈ ਤਾਂ ਕੁਝ ਵੀ ਨਹੀਂ, ਉਹਦੇ ਲਈ ਤਾਂ ਜਾਨਵਰ ਆ ਇਕੱਲਾ। ਤੇ ਜਿਹੜਾ ਬੰਦਾ ਸਮਝਦਾ, ਉਹਦੇ ਲਈ ਸਾਰਾ ਕੁਝ ਹੀ ਆ। ਤੇ ਵੱਡੇ ਭਾਈ, ਇਹ ਜੇ ਆਪਾਂ ਫਤਿਹ ਦੀ ਵੱਡੇ ਭਾਈ ਗੱਲ ਕਰੀਏ ਤਾਂ ਇਹ ਕਿੰਨੀ ਫੀਸ ਤੇ ਓਪਨ ਕਰਨਾ ਬਾਈ ਹੁਣ?
ਬਾਈ ਯਾਰ, ਫੀਸ ਆਪਾਂ ਰੱਖਾਂਗੇ 15,000।
ਠੀਕ ਆ ਬਾਈ।
ਹਾਂਜੀ।
ਫੀਸ 15,000।
15,000।
ਤੇ ਆਪਣੇ ਕੋਲੇ ਬਾਈ ਜੇ ਕੋਈ ਭਰਾ ਮੰਨ ਕੇ ਚੱਲੋ ਕਹਿੰਦਾ ਵੀ ਮੈਂ 5 ਦਿਨ 10 ਦਿਨ ਦੂਰੋਂ ਹੋ ਜਾਂਦਾ ਹਨਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ ਆਪਣੇ ਜਿੰਨਾ ਦਿਨ ਮਰਜ਼ੀ ਖੜੇ, ਜਿੰਨਾ ਚਿਰ ਆਪਣਾ ਡਾਕਟਰ ਨਹੀਂ ਕਹਿੰਦਾ ਗਾ ਬਾਈ ਵੀ ਬੱਸ ਜੰਪ ਹੈ ਫ੍ਰੀ ਹੈ ਘੋੜੀ, ਅੱਜ ਭੇਜੋ, ਕੋਈ ਚੱਕਰ ਨਹੀਂ ਬਾਈ। ਜੰਪਾਂ ਦੇ ਵੀ ਕੋਈ ਕਮੀ ਨਹੀਂ। ਇੱਕ ਲਵੇ, ਦੋ ਲਵੇ, ਕੋਈ ਚੱਕਰ ਨਹੀਂਗਾ।
ਠੀਕ ਆ ਬਾਈ।
ਹਾਂ।
ਉਹ ਕੋਈ ਮਸਲੇ ਵਾਲੀ ਗੱਲ ਨਹੀਂ। ਜੇ ਕਿਸੇ ਨੂੰ ਕੋਈ ਸ਼ੱਕ ਵੀ ਆਏ ਆ ਵੀ ਹੋਰ ਹੈਗੀ ਝਾਕ ਵੀ ਯਾਰ ਕਿਤੇ ਘੋੜੀ ਨਾ ਰਹੀ ਹੋਵੇ ਹਨਾ।
ਹਾਂ ਹਾਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਹਾਂ ਹਾਂ, ਕੋਈ ਚੱਕਰ ਨਹੀਂ। ਆਪਣੇ ਇਹ ਵੀ ਨਹੀਂ, ਮੰਨ ਲਓ ਕਈ ਵਾਰੀ ਆਪਾਂ ਇਹ ਵੀ ਪਰਮਾਤਮਾ ਤਾਂ ਹੈ ਨਹੀਂ ਹਨਾ, ਵੀ ਆਪਾਂ ਅਗਲੇ ਦੀ ਜਿਹੜੀ ਕੁੱਖ ਹੋਈ ਸੁਲੱਖਣੀ ਹੁਣੇ ਕਰ ਦਾਂਗੇ ਹਨਾ। ਕਈ ਵਾਰੀ 19 21 ਹੋ ਜਾਂਦੀ ਹੈ ਹਨਾ, ਪਰ ਜਦੋਂ ਵੀ ਮੰਨ ਲਾ ਕੋਈ 19 21 ਹੁੰਦੀ, ਆਪਾਂ ਛੱਡਾਂਗੇ ਬਾਈ, ਕੋਈ ਚੱਕਰ ਨਹੀਂ। ਇੱਕ ਵਾਰੀ ਛੱਡਣਾ, ਦੋ ਵਾਰੀ ਛੱਡਾਂਗੇ, ਹੋਰ ਦੱਸੋ।
ਨਹੀਂ ਬਾਈ, ਬਹੁਤ
ਆਪਾਂ ਜਿਹੜਾ ਬੰਦਾ ਆਊਗਾ ਨਿਰਾਸ਼ ਕਰਕੇ ਨਹੀਂ ਮੋੜਨਾ, ਖੁਸ਼ ਕਰਕੇ ਮੋੜਾਂਗੇ, ਕਿਉਂਕਿ ਆਪਾਂ ਇਹ ਕਮੀ ਦੇਖੀ ਆ ਉਹਦੇ ਕੋਲੇ, ਮੇਰੇ ਤਨ ਤੇ ਹੰਢ ਕੇ ਗਈ ਹੈ ਇਹ।
ਠੀਕ ਆ ਬਾਈ।
ਠੀਕ ਹੈ।
ਉਹੀ ਗੱਲ, ਜਿਸ ਤਨ ਲਾਗੇ ਉਹ ਤਨ ਜਾਣੇ ਹਨਾ, ਕਹਿੰਦੇ ਹੁੰਦੇ ਆ। ਤੇ
ਪਰ ਮੈਂ ਸੁਣਦਾ ਹੁੰਦਾ ਸੀ ਪਰਮਾਤਮਾ ਹੈਗਾ ਕਿ ਹੈ ਨਹੀਂ, ਆਪਾਂ ਲੋਕ ਗੱਲਾਂ ਕਰਦੇ ਆ, ਪਰਮਾਤਮਾ ਹੈਗਾ ਬਾਈ। ਜਦੋਂ ਬਾਈ ਪਰਮਾਤਮਾ ਨੇ ਤੈਨੂੰ ਆਪਦੇ ਨਾਲ ਜੋੜਨਾ ਹੈ, ਉਹ ਤੋੜਦਾ ਬੰਦੇ ਨੂੰ।
ਤੋੜਦਾ, ਪਹਿਲਾਂ ਤੋੜੂਗਾ ਉਹ।
ਹਾਂ, ਤੋੜੂਗਾ ਉਹ, ਕਿਉਂਕਿ ਉਹ ਲੋਕਾਂ ਨਾਲ ਮੋਹ ਪਿਆਰ ਜਿਹੜਾ ਮੋਹ ਤੋੜੂਗਾ, ਫੇਰ ਆਪਦੇ ਨਾਲ ਜੋੜੂਗਾ। ਪਰ ਬਾਈ ਪਰਮਾਤਮਾ ਨਾਲ ਆਪਾਂ ਇਹੀ ਅਰਦਾਸ ਕੀਤੀ ਸੀ, ਉਹਨੇ ਪੂਰੀ ਕੀਤੀ ਹੈ। ਮੂੰਹੋਂ ਮੰਗਿਆ ਮਿਲਿਆ ਬਾਈ।
ਮੂੰਹੋਂ ਮੰਗਿਆ ਮਿਲ ਗਿਆ ਬਾਈ, ਸਹੀ ਗੱਲ ਆ। ਬਾਕੀ ਬਾਈ
ਕੋਈ ਮਰਜ਼ੀ ਕਹੀ ਜਾਵੇ ਰੱਬ ਕਿਵੇਂ ਆ, ਮੈਂ ਕਹਿੰਦਾ ਵੀ ਸਮਝਣ ਵਾਲਾ ਚਾਹੀਦਾ। ਉਹ ਤਾਂ ਦੇਣ ਵਾਲਾ ਬੈਠਾ ਵੀ, ਉਹ ਤੋਂ ਗੱਫੇ ਲੈਣ ਵਾਲਾ ਬਣੋ ਕੋਈ।
ਸਮਝਣ ਵਾਲਾ। ਬਾਕੀ ਬਈ ਉਹੀ ਗੱਲ ਆ ਵੀ ਜ਼ਿੰਦਗੀ 'ਚ ਸਾਰਾ ਕੁਝ ਮਤਲਬ ਪਰਖਦਾ ਵੀ ਆ ਉਹ ਆਪਾਂ ਨੂੰ, ਦਿੰਦਾ ਵੀ ਬਹੁਤ ਕੁਝ ਆ ਹਨਾ।
ਪਰਖਦਾ ਹੀ ਆ।
ਤੇ ਉਹੀ
ਜਿਸ ਦਿਨ ਇਹ ਲੈਣਾ ਸੀਗਾ, ਉਸ ਦਿਨ ਸੁਬਾਹ ਪਾਠ ਕਰੀ ਜਾਂਦਾ ਸੀਗਾ। ਤੇ ਪਾਠ ਕਰਦੇ ਕਰਦੇ ਤੇ ਮੇਰੇ ਅੱਖਾਂ ਭਰ ਗਈਆਂ।
ਅੱਛਾ ਬਈ।
ਤੇ ਸ਼ਾਮ ਨੂੰ ਸੌਦਾ ਹੋ ਗਿਆ
ਘੋੜੇ ਦਾ, ਫਤਿਹ ਦਾ।
ਉਹ ਅਰਦਾਸ ਮੇਰੀ ਇਹੋ ਜਿਹੀ ਲੱਗੀ।
ਬੇੜੇ ਪਾਰ ਕਰਤੇ ਨਾ। ਬਾਕੀ ਬਈ ਸੁਹੱਪਣ ਸੋਹਣਾਪਣ ਬਹੁਤ ਆ। ਕੰਨਾਂ ਕੁੰਨਾਂ ਦੀ ਦੇਖੋ ਦੋਸਤੋ ਤੁਸੀਂ ਸ਼ਕੀਨੀ ਇਹਦੇ ਚ, ਗਰਦਨ ਕੰਨੀ ਨੂੰ ਦੇਖ ਲਈਏ ਬਈ, ਲੈਂਥ ਬਹੁਤ ਆ।
ਅਸੀਂ ਦੋ ਵਾਰੀ ਪਹਿਲਾਂ ਮੁੜ ਆਏ ਸੀ ਉਸੇ ਘੋੜੇ ਤੋਂ ਹੀ, ਇਸੇ ਤੋਂ ਹੀ। ਤੇ ਬਾਈ ਹੋਰੀ ਕਹਿੰਦੇ ਆਪਾਂ ਵੀ ਇਹ ਕਮੀ ਕੱਢਣੀ ਹੈ, ਪੂਰੀ ਕਰਨੀ ਹੈ ਕਮੀ, ਜਿਹੜਾ ਆਪਣੇ ਤੋਂ ਗਿਆ ਸਾਲ ਪਹਿਲਾਂ, ਆਪਾਂ ਵਾਪਸ ਲੈ ਕੇ ਹੀ ਆਉਣਾ। ਉਸ ਰਾਤ ਮੈਂ ਸੁੱਤਾ ਨਹੀਂ ਜਿੱਦੇ ਸੌਦਾ ਹੋ ਗਿਆ।
ਅੱਛਾ ਬਈ।
ਬਾਈ ਗੱਪ ਵਾਲਾ ਚੱਲ ਆਣੇਗਾ। ਸੱਚੀ ਪੈਸੇ ਵੀ ਨਹੀਂ ਸੀ।
ਪੈਸੇ ਵੀ ਹੈ ਨਹੀਂ ਸੀ?
ਨਾ।
ਅੱਛਾ ਬਈ।
ਇੱਕ ਤਾਂ ਹੁੰਦਾ ਐਵੇਂ ਵੀ ਆਪਾਂ ਪੰਪ ਮਾਰ ਦਈਏ ਵੀ ਜਾ ਕੇ ਐਂ ਕਰ ਲਏ ਧਰਤੇ ਜਾਂ।
ਵੀ ਕੋਲੇ ਹਲੇ ਬੰਨ ਸੁੱਨ ਕਰੀ ਨਹੀਂ ਸੀ।
ਕੁਛ ਨਹੀਂ, ਕੁਛ ਵੀ ਨਹੀਂ ਸੀ ਬਈ। ਪਰਮਾਤਮਾ ਅੱਗੇ ਅਰਦਾਸ ਕੀਤੀ ਵੀ ਤੂੰ ਹੀ ਲਿਜਾਣ ਵਾਲਾ, ਤੂੰ ਹੀ ਦੇਣ ਵਾਲਾ। ਇਹੋ ਜਿਹਾ ਸਬੱਬ ਬਣਿਆ। ਬਾਈ ਮੈਨੂੰ ਕਹਿੰਦਾ ਆਪਾਂ ਸਾਂਝਾ ਲਵਾਂਗੇ। ਮੈਂ ਚਲ ਕੋਈ ਗੱਲ ਨਹੀਂ।
ਅੱਛਾ ਬਾਈ।
ਮੈਨੂੰ ਇਹ ਹੋ ਗਿਆ ਵੀ ਮੇਰੇ ਘਰ ਘੋੜਾ ਆ ਰਿਹਾ ਮੁੜ ਕੇ ਉਹੀ। ਆਪਾਂ ਕੁਛ ਵੀ ਨਹੀਂ ਗਏ, ਉਹ ਦੇਣ ਵਾਲਾ ਉਹੀ ਹੈ।
ਉਹੀ ਹੈ ਦੇਣ।
ਹਾਂ, ਬਾਈ ਮੈਨੂੰ ਕਹਿੰਦਾ ਵੀ ਲੈਣਾ ਤੇ ਲੈਣਾ ਹੀ ਹੈ। ਅਸੀਂ ਰਾਏ ਕੀਤੀ, ਸ਼ਾਮ ਨੂੰ ਗਏ। ਸ਼ਾਮ ਨੂੰ ਜਿੰਨੇ ਮੂੰਹ ਮੰਗੇ ਉਹਨਾਂ ਨੇ, ਆਪਾਂ ਓਨੇ ਧਰਤੇ।
ਅੱਛਾ ਬਾਈ। ਘੱਟ ਵੀ ਨਹੀਂ ਕਰਾਇਆ।
ਘੱਟ ਵੀ ਨਹੀਂ ਕਰਾਇਆ।
ਬਾਕੀ ਬਾਈ ਨਾਲ ਮੰਨ ਕੇ ਚੱਲੋ ਸਾਂਝਾ ਬਾਈ।
ਹਾਂ, ਆਪਾਂ ਹਾਂਜੀ।
ਤੇ ਬਾਈ ਦਾ ਪਿੰਡ ਕਿਹੜਾ ਵੱਡੇ ਬਾਈ?
ਬਾਈ ਦਾ ਦੋਦਾ ਜੀ।
ਬਾਈ ਦਾ ਨਾਲ ਹੀ ਦੋਦਾ ਕੌਣੀਆਂ ਰਹਿ ਗਿਆ।
ਹਾਂਜੀ।
ਇਸੇ ਰੋਡ ਤੇ ਹੀ।
ਇਸੇ ਰੋਡ ਤੇ।
ਆਪਣੀ ਬਠਿੰਡਾ ਮੁਕਤਸਰ ਰੋਡ ਤੇ।
ਹਾਂਜੀ।
ਤੇ ਇਹ ਮੰਨ ਕੇ ਚੱਲੋ ਬਾਈ, ਫੀਸ ਤਾਂ ਹੁਣ ਆਪਾਂ ਲੈਣੀ ਹੈ 15,000 ਰੁਪਏ ਹੈ।
15 ਜੀ।
ਤੇ ਸਟੇਬਲ ਵਗੈਰਾ ਦਾ ਵੀ, ਡਾਕਟਰ ਵਗੈਰਾ ਦੀ ਉਹ ਸਾਰੀ ਸੁਵਿਧਾ ਮਿਲੂ।
ਕੋਈ ਚੱਕਰ ਨਹੀਂ। ਉਹ ਨਾ ਕਈ ਇਹ ਗੱਲ ਉਹ ਕਹਿੰਦੇ ਹੁੰਦੇ ਨਾ ਵੀ ਯਾਰੀ ਊਠਾਂ ਨਾਲ ਬਾਰ ਰੱਖਣੇ ਭੀੜੇ, ਉਹ ਮੇਰੇ ਨਾਲ ਹੋ ਗਈ।
ਬਾਕੀ ਬਾਈ ਆਪ ਵੀ ਡਾਕਟਰ ਹੀ ਆ। ਕਿਵੇਂ ਬਾਈ?
ਘੋੜੀਆਂ ਮੀਟਿੰਗ ਲਈ ਆ ਗਈਆਂ, ਬੰਨਣ ਦੀ ਜਗ੍ਹਾ ਨਹੀਂ ਸੀ ਮੇਰੇ ਕੋਲੇ।
ਅੱਛਾ ਬਾਈ।
ਜਿੱਦੇ ਦਾ ਪਤਾ ਲੱਗਾ ਵੀ ਯਾਰਾਂ ਦੋਸਤਾਂ ਨੂੰ ਵੀ ਘੋੜਾ ਆ ਗਿਆ, ਘੋੜੀਆਂ ਉਧਰ ਵੀ ਖੜੀਆਂ ਜੀ। ਐਟ ਅ ਟਾਈਮ ਹੁਣ ਚਾਰ ਘੋੜੀਆਂ ਮੀਟਿੰਗ ਲਈ ਆਈਆਂ ਖੜੀਆਂ। ਇੱਕ ਨੁਕਰੀ ਘੋੜੀ ਆਈ ਹੈ ਪਦਮ ਤੋਂ, ਬੱਚਾ ਮਗਰ ਉਹਦੇ ਵਛੇਰਾ।
ਅੱਛਾ ਬਾਈ।
ਉਹ ਮਿਲਣ ਲਈ ਆਈ ਹੈ। ਹੁਣ ਅਸੀਂ ਉਧਰ ਮਿਸਤਰੀ ਲਾਇਆ ਹੋਇਆ, ਹੁਣ ਉਧਰ ਬਣਾ ਰਹੇ ਹਾਂ।
ਉਧਰ ਬਣਾਈ ਜਾਂਦੇ।
ਉਹ ਕਹਿੰਦੇ ਨਾ ਸੁਣਦੇ ਹੁੰਦੇ ਸੀਗੇ ਯਾਰੀ ਊਠਾਂ ਨਾਲ ਤੇ ਬਾਰ ਰੱਖਣੇ ਭੀੜੇ, ਹੁਣ ਮੇਰੇ ਤਾਂ ਕਮਰੇ ਘਟ ਗਏ।
ਉਹ ਗੱਲ ਹੁਣ ਦਿਮਾਗ 'ਚ ਵੱਜ ਗਈ।
ਉਹ ਹੁਣ ਦਿਮਾਗ 'ਚ ਵੱਜ ਗਈ।
ਤੇ ਇਹ ਆਪਾਂ ਨੂੰ ਵੈਸੇ ਊਂ ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਆਏ ਨੂੰ ਬਾਈ ਕੋਲ?
ਇਹ 29 ਜਨਵਰੀ ਦਾ ਆਇਆ ਬਾਈ।
ਜਨਵਰੀ ਦਾ, ਹਲੇ 2 ਕੁ ਮਹੀਨੇ ਹੋਏ।
2 ਕੁ ਮਹੀਨੇ ਹੋਏ ਆ। ਅਜੇ ਪਹਿਲੀ ਵੀਡੀਓ ਤੁਹਾਡੇ ਤੇ ਰਹੀ ਆ।
ਕੋਈ ਮਤਲਬ ਦੋਸਤੋ, ਤੁਸੀਂ ਇਹ ਚੀਜ਼ ਦੇਖੋ ਵੀ ਹਲੇ ਤੱਕ ਕੋਈ ਵੀਡੀਓ ਨਹੀਂ, ਕੋਈ ਫੋਟੋ ਨਹੀਂ ਅਪਲੋਡ ਤੇ ਵੀ ਨਵੇਂ ਬੰਦੇ ਜਿਹਨੇ ਮਤਲਬ ਪਹਿਲੇ ਗੇੜੇ ਬਾਈ ਘੋੜਾ ਛੱਡਣ ਲੱਗਾ ਨਾ, ਸਟਾਲੀਅਨ ਰੱਖਿਆ, ਤੇ ਨਵੇਂ ਬੰਦੇ ਕੋਲੇ ਆ ਕੇ 18-20 ਘੋੜੀਆਂ ਜਿਹੜੀਆਂ ਮੇਟ ਹੋ ਚੁੱਕੀਆਂ।
ਕੋਈ ਫੋਟੋ ਨਹੀਂ। ਹਾਂਜੀ ਹਾਂਜੀ।
ਤੇ ਗੱਭਣ ਰਹਿ ਚੁੱਕੀਆਂ ਬਾਈ।
ਹਾਂ, ਗੱਭਣਾਂ ਕੁਛ ਉਹਨਾਂ ਚੋਂ ਚੈੱਕ ਪਾਸ ਹੋ ਗਈਆਂ, ਬਾਕੀ ਹਜੇ ਦਿਨ ਆਉਣ ਵਾਲੇ ਆ।
ਆਉਣ ਵਾਲੇ। ਚਲੋ ਜਿਹੜਿਆਂ
ਉਹ ਕਹਿੰਦੇ ਇਹਨੂੰ ਆਪ ਹੀ 2 ਮਹੀਨੇ ਹੋਏ ਆ ਜੀ ਅਜੇ।
ਤੇ
ਬਾਕੀ ਜਿੰਨਾ ਵੀ ਆਪਣਾ ਅਜੇ ਇੱਕ ਵੀ ਇਹਦੀ ਵੀਡੀਓ ਅਪਲੋਡ ਨਹੀਂ ਕੀਤੀ ਗੀ। ਜਿਵੇਂ ਆਪਾਂ ਜੇ ਮੰਨ ਲਓ ਕਿ ਕਹਿ ਹੁੰਦਾ ਸੀਗਾ ਬਾਈ ਯਾਰ ਘੋੜੇ ਦੀ ਫੋਟੋ ਪਾਈ, ਜਿਵੇਂ ਆਪਾਂ ਮੋਬਾਈਲ 'ਚ ਖਿੱਚ ਲੈਂਦੇ ਹਾਂ, ਉਵੇਂ ਪਾਤੀ। ਤੇ ਵਧੀਆ ਆਈ ਜਾਂਦੀਆਂ ਘੋੜੀਆਂ ਬਾਈ।
ਠੀਕ ਹੈ ਬਾਈ। ਉਹ ਤਾਂ ਬਾਈ ਫਿਰ ਆਪਣਾ ਕੈਮਰਾ ਉਡੀਕੀ ਜਾਂਦੇ ਸੀ ਤੁਸੀਂ।
ਹਾਂ, ਅਸੀਂ ਕੈਮਰਾ ਨਹੀਂ, ਮੈਂ ਨਾ ਬਾਈ ਮੇਰੀ ਇੱਕ ਇੱਛਾ ਸੀਗੀ, ਜਿੱਦੇ ਘੋੜਾ ਵੀ ਲਿਆ ਮੈਂ, ਘੋੜਾ ਲਗਾਮ ਨਹੀਂ ਲਾਉਂਦਾ ਸੀ ਬਾਈ।
ਕਿਹੜੇ ਵੇਲੇ ਅੰਮ੍ਰਿਤ ਆਊਗਾ। ਅੱਛਾ ਬਾਈ।
ਇਹ ਲਗਾਮ ਇੱਥੇ ਦੇਣ ਲੱਗਿਆ ਸੀ। ਇਹ ਖਰਾਬ ਕਰਦਾ ਸੀਗਾ, ਮੋਹ ਪਿਆਰ ਦਾ ਭੁੱਖਾ ਸੀ ਸਹੀ ਮਾਇਨੇ ਵਿੱਚ। ਇਹ ਜਾਨਵਰ ਹੀ ਹੈ ਮੋਹ ਪਿਆਰ ਦੇ ਭੁੱਖੇ।
ਮੋਹ ਪ੍ਰੇਮ ਦਾ ਭੁੱਖਾ ਬਾਈ, ਸਹੀ ਗੱਲ।
ਮੈਂ 2-3 ਦਿਨ ਤਾਂ ਮੈਂ ਨਾ ਚੌੜ ਜਿਹੀ ਕੀਤੀ, ਮੈਂ ਕਿਹਾ ਵੀ ਜਿੱਦੇ ਅਸੀਂ ਲੈ ਕੇ ਆਏ ਆ, ਕੈਂਟਰ ਤੇ ਚੜ੍ਹਾ ਲਿਆ, ਉੱਥੇ ਇਹਨੇ ਲਗਾਮ ਲੁਹਾ ਲਈ ਬਾਈ।
ਅੱਛਾ ਬਾਈ।
ਅਸੀਂ ਡਰ ਗਏ ਸੀਗਾ ਵੀ ਯਾਰ ਘੋੜਾ ਮਰਦ ਤਾਂ ਮਰਦ ਹੀ ਆ ਬਈ।
ਇਹ ਹੁਣ ਨਹੀਂ ਹੱਥ ਆਉਂਦਾ।
ਨਹੀਂ, ਨਹੀਂ ਹੱਥ ਆਉਂਦਾ। ਬਾਈ ਉੱਪਰ ਹੀ ਬੈਠਾ ਸੀਗਾ।
ਅੱਛਾ ਬਾਈ।
ਮੈਂ ਕਿਹਾ ਵੀ ਜਾਂ ਤਾਂ ਹੁਣ ਜਿਹੜਾ ਕੁਛ ਨਾ ਹੋ ਗਿਆ, ਬੈਠਾ ਰਹਿ, ਕੁਛ ਨਹੀਂ ਹੁੰਦਾ ਹੈਗਾ। ਲਈ ਆਏ ਇੱਥੇ, ਲਿਆ ਕੇ ਅਸੀਂ ਇੱਥੇ ਆ ਕੇ ਰੱਸਾ ਗਲ ਚ ਪਾਇਆ।
ਇੱਥੇ ਰੱਸਾ ਘਰੇ ਲਿਆ ਕੇ ਪਾਇਆ?
ਹਾਂ, ਇੱਥੇ ਲਿਆ ਕੇ ਪਾਇਆ, ਫਿਰ ਤਾਰਿਆ ਸੀ।
ਅੱਛਾ ਬਾਈ।
ਉਵੇਂ ਹੀ ਖੜਾ ਰਿਹਾ ਵਿਚਾਰਾ। ਸੀਲ ਹੈ, ਐਡਾ ਹੈ ਨਹੀਂ ਆਪਾਂ ਕਹਿ ਦਈਏ ਵੀ ਗਾਹੋ ਵੱਢਦਾ ਜਾਂ ਕਿ ਹਨਾ, ਸੀਲ ਆ ਜਾਨਵਰ।
ਠੀਕ ਹੈ ਬਾਈ, ਵਧੀਆ ਬਾਈ, ਸੀਲ ਸੁਹੱਪਣ ਬਹੁਤ ਆ। ਉਹੀ ਗੱਲ, ਇੰਨਾ ਐਟੀਟਿਊਡ, ਇੰਨਾ ਗੜਛਪਣ ਦਿਖਾਈ ਗਿਆ ਬਾਈ ਇਹ। ਇਹਨੇ ਲੱਤ ਨਹੀਂ ਕੱਢੀ। ਇੰਨੇ ਬੰਦੇ ਆਪਾਂ ਉਹਦੇ ਅੱਗੇ ਪਿੱਛੇ ਫਿਰਦੇ ਰਹੇ ਆ, ਇਹਨੇ ਇੱਕ ਵਾਰੀ ਵੀ ਲੱਤ
ਲੱਤ ਨਹੀਂ ਕੱਢਦਾ, ਲੱਤ ਨਹੀਂ ਕੱਢਦਾ ਜੀ।
ਲੱਤ ਲੁੱਤ ਨਹੀਂ ਕੱਢੀ।
ਹਜੇ ਬੱਚਾ ਜੇ ਆਪਾਂ ਇਹਨੂੰ ਹੁਣ ਜਿਵੇਂ ਆਪਾਂ ਟ੍ਰੇਨਡ ਕਰਾਂਗੇ, ਉਵੇਂ ਹੋਣਾ ਇਹਨੇ।
ਉਵੇਂ ਹੋ ਜਾਣਾ।
ਹਾਂ।
ਬਾਕੀ ਮਜ਼ਬੂਤੀ ਮਜ਼ਬਾਤੀ ਬਹੁਤ ਆ ਬਾਈ ਸੁੰਬਾਂ ਸੰਬਾਂ ਦੀ। ਖੂਬਸੂਰਤੀ ਦੇ ਨਾਲ, ਇਕੱਲੀ ਖੂਬਸੂਰਤੀ ਵੀ ਉਹੀ ਗੱਲ ਕੁਝ ਨਹੀਂ ਕਰਦੀ ਬਾਈ, ਜੇ ਮਜ਼ਬੂਤੀ ਨਾ ਹੋਵੇ।
ਬਾਈ, ਲਾਈਨਾਂ ਹੀ ਤਿੰਨ ਚਾਰ ਇਕੱਠੀਆਂ ਹੋ ਗਈਆਂ। ਚਲੋ ਮੰਨ ਲਓ ਜਿਹੜੇ ਪਾਸੇ ਵੀ ਸੂ ਪਏ, ਕੋਈ ਗੱਲ ਨਹੀਂ, ਪਿਓ ਵਾਲੇ ਪਾਸੇ ਸੂਣਾ ਉਧਰ ਸੂ ਪਏ, ਦਾਦੇ ਵਾਲੇ ਪਾਸੇ ਸੂ ਪਏ ਉਧਰ ਸੂ ਪਏ, ਨਾਨੇ ਵਾਲਾ ਤੇ ਗਾਂਹ ਉਧਰ ਉਹਦੇ ਪੜਦਾਦਾ ਵੀ ਪਾ ਵੇਖ ਲਓ ਜੀ। ਲਾਈਨਾਂ ਸਾਰੀਆਂ ਚੰਗੀਆਂ।
ਸਾਰੀਆਂ ਪੂਰੀਆਂ ਸਿਰੇ ਵਾਲੀਆਂ, ਟੋਪੀ ਵਾਲੀਆਂ ਆ ਗਈਆਂ। ਤੇ ਬਾਈ ਐਂ ਆ ਗੱਲ, ਸ਼ੋਅ ਸ਼ੂ ਨਹੀਂ ਤੁਸੀਂ ਮਤਲਬ ਤੁਹਾਡੇ ਕੋਲ ਤਾਂ ਚਲੋ 2 ਕੁ ਮਹੀਨੇ ਪਿੱਛੇ ਦਿਖਾਇਆ ਕੋਈ?
ਨਹੀਂ ਜੀ।
ਬਾਈਆਂ ਤੋਂ ਕੋਈ ਕਰੀ ਕਨਫਰਮ ਕਿ ਨਹੀਂ ਕਰੀ?
ਨਹੀਂ ਨਹੀਂ, ਕੋਈ ਸ਼ੋਅ ਨਹੀਂ ਦਿਖਾਇਆ।
ਠੀਕ ਹੈ ਬਾਈ। ਬਾਕੀ
ਉਹਨਾਂ ਦੇ ਘਰੋਂ ਨਿਕਲਿਆ, ਸਿੱਧਾ ਆਪਣੇ ਆਇਆ ਜੀ। ਉਹਨਾਂ ਨੇ ਘਰੋਂ ਵੀ ਨਹੀਂ ਕੱਢਿਆ।
ਉਹਨਾਂ ਨੇ ਤਾਂ ਘਰੋਂ ਨਹੀਂ ਕੱਢਿਆ।
ਘਰੋਂ ਨਹੀਂ ਕੱਢਿਆ।
ਚਲੋ ਬਾਈ, ਆਏਂ ਆ, ਪਹਿਲਾਂ ਤਾਂ ਆਪਣਾ ਰਘਬੀਰ ਬਾਈ, ਮੇਰੇ ਕੰਨੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਬਹੁਤ ਖੁਸ਼ੀ ਹੋਈ ਕਿਉਂਕਿ ਬਾਈ ਜਦੋਂ ਕਿਸੇ ਦਾ ਦਿਲ ਟੁੱਟਦਾ ਦੇਖਦੇ ਆ ਨਾ, ਤਾਂ ਮਤਲਬ ਉਹੀ ਗੱਲ ਵੀ ਉਹ ਜੀ ਜਰਨੀ ਜਿਹੀ ਔਖੀ ਹੋ ਜਾਂਦੀ।
ਹਾਂਜੀ ਹਾਂਜੀ, ਮੈਂ ਕਹਿੰਦਾ ਵੀ ਕਿਸੇ ਦੁਸ਼ਮਣ ਤੇ ਦਿਨ ਨਾ ਆਵੇ।
ਨਹੀਂ ਆਉਣਾ ਚਾਹੀਦਾ।
ਨਹੀਂ ਆਉਣਾ ਚਾਹੀਦਾ।
ਜਿਹਦੇ ਤੇ ਉਹੀ ਗੱਲ ਵੀ ਜਿਹਦੇ ਤਾਂ ਆ ਬਾਈ, ਉਹੀ ਜਾਣਦਾ ਹਨਾ। ਤੇ ਬਾਈ ਆਪਣੇ ਬਾਈ ਦਾ ਸ਼ੁਭ ਨਾਮ ਦੱਸੋਗੇ ਬਾਈ ਆਪਣੇ ਦੋਸਤਾਂ ਨੂੰ?
ਇਹਦਾ ਬਾਈ ਨਾਂ ਸੁਖਮੰਦਰ ਜੀ।
ਸੁਖਮੰਦਰ, ਠੀਕ ਹੈ, ਬਾਈ ਦਾ ਨਾਂ ਸੁਖਮੰਦਰ।
ਸੁਖਮੰਦਰ।
ਬਾਈ ਦੇ ਬੱਚਿਆਂ ਨੂੰ ਵੀ ਬਹੁਤ ਸ਼ੌਂਕ ਆ ਬਾਈ। ਬਾਈ ਰੱਖਦੇ ਹੋ ਬਾਈ ਜਾਨਵਰ ਵੈਸੇ?
ਹਾਂਜੀ, ਹੈਗੇ ਨੇ। ਚਾਰ ਪੰਜ ਜਾਨਵਰ ਹੈਗੇ ਨੇ।
ਠੀਕ ਹੈ ਬਾਈ, ਚਾਰ ਪੰਜ ਹੈਗੇ ਨੇ।
ਹਾਂਜੀ ਬਾਈ।
ਤੇ ਘੋੜੇ ਵਾਲਾ ਫਿਰ ਬਾਈ ਫਿਰ ਸਬਾਬਾ ਹੀ ਬਣ ਗਿਆ ਦੋਨੇ ਭਾਈਆਂ ਦਾ ਹੈ।
ਬਸ ਬਾਈ, ਇਹੀ ਬੰਦਾ ਆਪਣੇ ਘਰੇ ਘੋੜੀਆਂ ਲਿਆਉਣ ਵਾਲਾ। ਪਹਿਲੀ ਘੋੜੀ ਵੀ ਇਹ ਤੋਂ ਗਈ ਆ।
ਠੀਕ ਹੈ ਬਾਈ।
ਦੂਜੀ ਵੀ ਇਹ ਤੋਂ ਗਈ ਆ।
ਨਹੀਂ ਨਹੀਂ,
ਤੇ ਬਸ ਇਹਦੇ ਜਦੋਂ ਘੋੜੇ ਨੂੰ ਪ੍ਰੋਬਲਮ ਆਈ, ਇੱਥੇ 2 ਦਿਨ ਰਹੇ ਆ ਅਸੀਂ, ਸਾਨੂੰ ਪਤਾ ਉਹਦੇ ਨਾਲ ਵਿਚਾਰੇ ਨਾਲ ਕੀ ਹਾਲ ਹੋਇਆ ਤੇ ਇਹਦਾ ਕੀ ਹਾਲ ਸੀ। 15-20 ਦਿਨਾਂ ਤੋਂ ਇਹਨੂੰ ਮਸਾਂ ਬਾਹਰ ਕੱਢਿਆ ਘਰੋਂ।
ਅੱਛਾ ਬਾਈ।
ਇਹਦੇ ਨਾਲ ਵਾਅਦਾ ਕਰਿਆ ਸੀ ਵੀ 1 ਸਾਲ ਦੇ ਅੰਦਰ ਅੰਦਰ ਤੇਰੇ ਘਰੇ ਘੋੜਾ ਲਿਆ ਦਿਆਂਗੇ ਯਾਰ। ਇਹ ਟਲਦਾ ਸੀ।
ਅੱਛਾ ਬਾਈ।
ਅਖੇ ਯਾਰ ਪੈਸਿਆਂ ਦੀ ਆਏਂ ਆਏਂ ਆ, ਮੈਂ ਕਿਹਾ ਤੂੰ ਘੋੜਾ ਲਿਆਉਣ ਵਾਲਾ ਬਣ। ਮਨ 'ਚ ਡਰ ਸੀ, ਮੈਂ ਕਿਹਾ ਤੂੰ ਛੱਡ ਦੇ ਸਾਰਾ ਕੁਛ, ਤੂੰ ਘੋੜਾ ਲਿਆ। ਇਹ ਵੇਖ ਕੇ ਮੁੜਿਆ ਆਇਆ ਸੀ ਸਾਰਾ ਕੁਛ। ਫਿਰ ਮੈਂ ਤੇ ਆ ਮੇਰੇ ਚਾਚਾ ਜੀ ਦਾ ਬੇਟਾ ਪਿੱਛੇ ਬੈਠਾ ਆ, ਮੇਰੇ ਚਾਚਾ ਜੀ ਆ ਜੀ। ਇਹ ਆਂਹਦੇ ਵੀ ਜੇ ਤੁਹਾਡੇ ਪਸੰਦ ਆਣਾ ਤੂੰ ਛੱਡਣਾ ਨਹੀਂ। ਤੇ ਉਹੀ ਗੱਲ ਇਹਨੂੰ, ਇਹ ਆਂਹਦਾ ਯਾਰ ਆਏਂ ਆ, ਆਏਂ ਆ। ਮੈਂ ਕਿਹਾ ਤੂੰ ਕਾਹੇ ਦੀ ਨਹੀਂ ਲੋੜ, ਕੋਈ ਪੈਸਿਆਂ ਦੀ ਲੋੜ ਨਹੀਂ, ਤੂੰ ਘੋੜਾ ਫੜ।
ਪੈਸੇ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਆ ਬਾਈ।
ਸਹੀ।
ਤੇ ਹਲਵਾੜ ਤਾਂ ਉਹਦੇ ਉਹੀ ਤਰੀਕ 'ਚ ਲਿਆ ਕੇ ਜੀ।
ਉਸੇ ਤਰੀਕ 'ਚ।
ਹਾਂ, ਉਸੇ ਤਰੀਕ 'ਚ। ਇਹ ਬਾਈ ਜੀ ਸਦਮੇ ਚਲਿਆ ਗਿਆ ਸੀ, ਇਹ ਤਾਂ ਕੰਮ ਤੇ ਵੀ ਨਹੀਂ ਜਾਂਦਾ ਸੀ ਬਾਹਰ।
ਜਿਹੜੀ ਗੱਲ ਕਹਿਤੀ ਬਾਈ ਵੀ ਸਾਲ ਦੇ ਅੰਦਰ ਅੰਦਰ ਤੇ ਸਾਲ ਦੇ ਅੰਦਰ ਅੰਦਰ ਲਿਆ ਕੇ ਘਰੇ ਬੰਨਤਾ ਹਨਾ। ਵੀ ਇਹ ਦੋਸਤੋ ਉਹੀ ਗੱਲ ਵੀ ਚਲੋ ਵੀਡੀਓ 'ਚ ਇੱਕ ਯਾਰੀ ਦੀ ਵੀ ਬਹੁਤ ਵੱਡੀ ਮਿਸਾਲ ਪੈਦਾ ਹੋ ਗਈ ਹਨਾ ਇਹਦੇ 'ਚ, ਵੀ ਬਾਈ ਨੇ ਕਹੇ ਬੋਲ ਪੁਗਾਤੇ, ਯਾਰੀ ਪੁਗਾਤੀ। ਤੇ ਉਹੀ ਗੱਲ ਵੀ ਬਾਈ ਦਿਲ ਸੱਟੀ ਫਿਰਦਾ ਸੀ, ਇਹਦਾ ਦਿਲ ਖੜਾਤਾ, ਵੱਡੀ ਗੱਲ ਹੈ ਹਨਾ। ਤੇ ਬਸ ਬਾਈ ਹੋਰ ਕੀ ਚਾਹੀਦਾ ਹੁੰਦਾ, ਯਾਰੀ ਦੋਸਤੀ ਭਰਾਵਾਂ ਨਾਲੋਂ ਉੱਤੇ ਟੱਪ ਗਈ।
ਬਾਈ। ਹਾਂਜੀ।
ਹੈਂ?
ਹਾਂਜੀ ਬਾਈ।
ਰਿਸ਼ਤਾ ਭਰਾਵਾਂ ਨਾਲੋਂ ਉੱਤੇ ਲੰਘ ਗਿਆ ਯਾਰੀ ਦੋਸਤੀ ਵਾਲਾ। ਤੇ
ਉਹ ਸਾਡੇ ਬਾਪੂ ਜੀ ਆ ਜੀ।
ਜਾਣ ਪਛਾਣ? ਹਾਂਜੀ ਬਾਈ।
ਉਹ ਚਾਚਾ ਜੀ ਦਾ ਬੇਟਾ ਜੀ ਮੇਰੇ।
ਠੀਕ ਹੈ ਬਾਈ।
ਹਾਂਜੀ, ਉਹ ਯਾਰ ਮਿੱਤਰ ਆ ਜੀ। ਹਾਂਜੀ, ਉਹ ਮੇਰੇ ਚਾਚਾ ਜੀ ਦਾ ਬੇਟਾ ਜੀ।
ਠੀਕ ਹੈ ਬਾਈ।
ਹਾਂਜੀ, ਆਹ ਅੰਕਲ ਜੀ ਆ ਜੀ ਰਘਵੀਰ ਦੇ ਫਾਦਰ ਜੀ।
ਠੀਕ ਹੈ, ਹਾਂਜੀ ਬਾਈ।
ਉਹ ਚਾਚਾ ਜੀ ਆ ਜੀ ਰਘਵੀਰ ਦੇ।
ਠੀਕ ਹੈ ਜੀ।
ਹਾਂਜੀ, ਬਾਕੀ ਆਹ ਸਾਰੇ ਸੱਜਣ ਮਿੱਤਰ ਬੈਠੇ ਆ ਜੀ ਮਗਰ। ਆਹ ਬੇਟੀਆਂ ਜੀ ਮੇਰੀਆਂ ਦੋ।
ਠੀਕ ਹੈ ਬਾਈ।
ਹਾਂਜੀ।
ਅੱਛਾ ਬਾਈ, ਆਹ ਛੋਟੀ ਵੀ ਗੁੜੀਆ?
ਹਾਂਜੀ, ਛੋਟੀ ਵੀ ਗੁੜੀਆ। ਘੋੜੀਆਂ ਦੋਵਾਂ ਨੂੰ ਇਹ ਰਾਈਡਿੰਗ ਰੂਡਿੰਗ ਕਰਦੀਆਂ, ਚੜ੍ਹ ਜਾਂਦੀਆਂ, ਕੋਈ ਡਰਦੀਆਂ ਨਹੀਂ।
ਠੀਕ ਹੈ, ਠੀਕ ਹੈ ਬਾਈ।
ਹੁਣ ਵੀ ਆਂਦੀਆਂ ਸੀ ਵੀਡੀਓ ਵਿੱਚ, ਮੈਂ ਕਿਹਾ ਨਹੀਂ ਬੇਟੇ, ਮੈਂ ਕਿਹਾ ਅੱਜ ਖਰਾਬ ਕਰਦੇ ਆ ਜਾਨਵਰ।
ਹਾਂ, ਖਰਾਬ ਕਰਦੇ ਆ ਬਾਈ, ਕੁਛ ਹੋ ਜਾਂਦਾ।
ਹਾਂ।
ਤੇ ਇੱਕ ਹੁਣ ਮੱਖੀ ਵੀ ਥੋੜੀ ਜਿਹੀ ਪੈਣ ਲੱਗ ਗਈ।
ਮੱਖੀ ਜ਼ਿਆਦੇ ਸੀ ਬਾਈ। ਲਹੂ ਕੱਢਤਾ ਘੋੜੇ ਦੇ 8-10 ਥਾਈਂ ਮੱਖੀ ਨੇ।
ਪਰ ਬਾਈ ਘੋੜੇ ਨੇ ਆਇਆ ਸਵਾਦ ਲਿਆ ਤਾ।
ਪੂਰਾ ਬਾਈ।
ਘੰਟੇ ਕੁ ਚ ਆਪਣਾ ਘੋੜੇ ਵਾਲਾ ਅੱਧੇ ਪੌਣੇ ਘੰਟੇ ਚ ਕੰਮ ਕਲਿੱਪਾਂ ਵਾਲਾ ਸਾਰਾ ਨਿਬੜ ਗਿਆ ਸੀਗਾ।
ਹਾਂਜੀ, ਘੰਟੇ ਕੁ ਚ।
ਤੇ ਕਲਿੱਪਾਂ ਹੀ ਤਸੱਲੀ ਕਰਾਉਂਦੀਆਂ ਬਈ ਯਾਰ। ਬਾਕੀ ਬਈ ਕਦੇ ਕੰਨ ਨੇ ਐ ਨਹੀਂ ਕਰਿਆ ਹਾਂ, ਇੱਕ ਕਲਿੱਪ ਵੀ ਇਹੋ ਜਿਹਾ ਨਹੀਂ ਜਿਹਦੇ ਚ ਕੰਨ ਕੋਈ ਇੱਧਰ
ਹਾਂ, ਨਾ ਜੀ, ਨਾ ਜੀ।
ਸ਼ੋਅ ਬਹੁਤ ਕਰਦਾ ਆਪਣੇ ਆਪ ਨੂੰ।
ਹਾਂਜੀ ਬਾਈ।
ਇਹ ਜੇ ਅੱਖਾਂ ਮੀਚ ਕੇ ਵੀ ਕਲਿੱਪਾਂ ਵੀ ਤੇ ਧਰਤੀਆਂ ਨਾਲ ਉਹ ਵੀ ਚੱਲਣਗੀਆਂ।
ਚੱਲਣਗੀਆਂ।
ਤੇ ਬਾਕੀ ਬਈ ਉਹੀ ਗੱਲ ਖੁਸ਼ੀ ਵਾਲਾ ਅੱਜ ਬਾਈ ਨੂੰ ਮਤਲਬ ਚਾਅ ਬਾਈ ਦਾ ਸੱਤਵੇਂ ਅਸਮਾਨ ਤੇ ਆ ਮੇਰੇ ਭਰਾ ਦਾ।
ਨਹੀਂ, ਸਹੀ ਗੱਲ ਆ ਬਾਈ।
ਹਾਂਜੀ ਹਾਂਜੀ।
ਤੇ ਬਾਈ ਦੀ ਆਪਾਂ ਪਿਛਲੀ ਜਿਹੜੀ ਵੀਡੀਓ ਕਰੀ ਸੀ ਦੋਸਤੋ, ਉਹਦੇ ਚ ਇੱਕ ਡਾਇਲੌਗ ਵੀ ਬਹੁਤ ਬਾਈ ਦਾ ਚੱਲਿਆ ਸੀਗਾ। ਹਰੇਕ ਘੋੜੇ ਵਾਲੀ ਰੀਲ ਤੇ ਉਹ ਡਾਇਲੌਗ ਤੁਸੀਂ ਸੁਣਿਆ ਹੋਣਾ ਸੀਗਾ ਬਈ।
ਬਹੁਤ ਚੜਿਆ ਸੀ।
ਉਹ ਕਿਵੇਂ ਸੀ ਰਘਵੀਰ ਬਾਈ? ਸੁਣਾਓ, ਤੁਸੀਂ ਸੁਣਾਓ ਬਾਈ।
ਚਿੱਟਾ ਲਾਉਣ ਨਾਲੋਂ ਚਿੱਟਾ ਰੱਖਿਆ ਚੰਗਾ ਘਰੇ।
ਚਿੱਟਾ ਲਾਉਣ ਨਾਲੋਂ ਚਿੱਟਾ ਰੱਖਿਆ ਚੰਗਾ ਘਰੇ, ਹਨਾ। ਇਹ ਬਾਈ ਦਾ ਡਾਇਲੌਗ।
ਬਾਈ ਨਾ, ਮੰਨ ਕੇ ਚੱਲੋ ਹਰੇਕ ਪਰਿਵਾਰ 'ਚ ਇੱਕ ਬੱਚੇ ਨੂੰ ਸ਼ੌਂਕ ਹੋਣਾ ਚਾਹੀਦਾ ਜਾਨਵਰ ਦਾ।
ਨਾ ਬਈ ਕੋਈ।
ਅੱਜ ਕੱਲ੍ਹ ਜਿਹੜਾ ਹੈਗਾ ਦੌਰ ਚੱਲ ਪਿਆ ਨਸ਼ੇ ਦਾ, ਬੱਚਾ ਐਸ ਕੰਮੋਂ ਨਿਕਲ ਕੇ ਵੀ ਇਹ ਜਾਨਵਰ ਇਹੋ ਜਿਹੇ ਆ ਵੀ ਧਿਆਨ ਨਹੀਂ ਪੱਟਣ ਦਿੰਦੇ ਗੇ ਆਪਣੇ ਤੋਂ।
ਗਲਤ ਪਾਸੇ ਨਹੀਂ ਆਉਂਦਾ।
ਗਲਤ ਪਾਸੇ ਨਹੀਂ।
ਸਮਾਂ ਹੀ ਨਹੀਂ ਮਿਲਦਾ ਬਈ।
ਸਮਾਂ ਨਹੀਂ ਮਿਲਦਾ ਬਈ, ਇਹ ਜਾਣੇ ਨਹੀਂ ਦਿੰਦਾ ਹੈਗਾ। ਇਹ ਤਾਂ ਜਦੋਂ ਘਰੇ ਆਉਂਦੇ ਆ, ਪਹਿਲਾਂ ਇੱਧਰ ਆਈਦਾ, ਇਹ ਆਪ ਬੁਲਾਉਂਦੇ ਵੀ ਆ ਗਿਆ ਘਰੇ। ਇੰਨਾ ਮੋਹ ਪੈ ਜਾਂਦਾ ਬਈ ਇਹਨਾਂ ਨਾਲ।
ਮੋਹ ਪੈ ਜਾਂਦਾ। ਤੇ ਚਲੋ ਦੋਸਤੋ, ਦੂਜੇ ਜਾਨਵਰ ਤੁਹਾਨੂੰ ਸਾਰੇ ਬਾਈ ਦੇ ਜਿੰਨੇ ਵੀ।
ਬਾਕੀ ਇੱਕ ਹੋਰ ਆ ਜੀ, ਕੋਈ ਵੀ ਘੋੜੀ ਵਾਲਾ ਆਵੇ, ਮੰਨ ਲਓ ਜੇ ਵੀ ਕਹਿੰਦਾ ਵੀ ਆਪਣੀ ਘੋੜੀ ਗੱਭ ਕਰਕੇ ਹੀ ਘਰੋਂ ਤੋਰਨੀ ਹੈ, ਘਰੋਂ ਗੱਭ ਕਰਕੇ ਤੋਰਾਂਗੇ।
ਨਹੀਂ, ਸਟੇਬਲ ਚ ਮੰਨ ਕੇ ਚਲੋ ਬਾਈ, ਜੇ ਕੋਈ ਭਰਾ ਕਹਿੰਦਾ ਵੀ ਆਪਾਂ ਤਾਂ ਤਸੱਲੀ ਕਰਕੇ ਵੀ ਜਮਾ ਕਰਕੇ ਲੈਣੀ ਆ।
ਜਮਾ ਤਸੱਲੀ ਕਰਕੇ, ਹਾਂ। ਹਾਂ ਹਾਂ।
ਬਾਈ ਮੇਰੇ ਕੋਲੇ ਰਾਜੂ ਆਉਂਦਾ ਘੱਗਿਆਂ ਵਾਲਾ।
ਠੀਕ ਹੈ ਬਾਈ।
ਹਾਂ।
ਉਹ ਮੰਨ ਕੇ ਚੱਲੋ।
ਹਾਂ, ਉਹ ਆਪਣੇ ਕੋਲੇ, ਹਾਂ, ਘੋੜੀਆਂ ਚੈੱਕ ਕਰਦੇ, ਹਾਂ, ਚੈੱਕ ਭਰਾ, ਹਾਂ, ਇੱਥੋਂ ਚੈੱਕ, ਹਾਂ, ਉਹਦਾ ਚਾਰਜ ਉਸ ਹਿਸਾਬ ਨਾਲ ਕਰ ਲਾਂਗੇ ਆਪਾਂ, ਕੋਈ ਨਹੀਂ ਗੱਲ। ਹਾਂ, ਉਹ ਗੱਲਬਾਤ ਜਿਹੜੇ ਨੇ ਆਪਣੇ ਨਾਲ ਕਰਨੀ ਹੋਈ ਕਰ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ।
ਹਾਂ ਹਾਂ, ਜਿੰਨਾ ਵੀ ਅਗਲਾ ਕਹੂਗਾ ਵੀ ਆਪਾਂ ਉਹ ਹੈ ਨਹੀਂ ਕਿ ਵੀ ਇੱਕ ਜੰਪ ਹੀ ਆ, ਕੋਈ ਚੱਕਰ ਨਹੀਂਗਾ। ਜਿੰਨਾ ਚਿਰ ਘੋੜੀ ਕਨਫਰਮ ਨਹੀਂ ਕਰਦੀ, ਹੀਟ ਨਹੀਂ ਛੱਡਦੀ ਗੀ, ਓਨਾ ਚਿਰ ਆਪਾਂ ਜੰਪ ਦੇਵਾਂਗੇ, ਕੋਈ ਚੱਕਰ ਨਹੀਂ ਬਾਈ। ਕਿਉਂਕਿ ਦੱਸਾਂ ਹੀ ਗੱਲ ਆ ਬਾਈ, ਹਰੇਕ ਨੂੰ ਹੁੰਦਾ ਮੇਰੇ ਘਰੇ ਬੱਚਾ ਆਵੇ।
ਸਹੀ ਗੱਲ ਆ ਬਾਈ।
ਜਦੋਂ ਬੰਦਾ, ਮੈਂ ਆਪ ਖੁਦ ਭਰਾਉਣ ਜਾਂਦਾ ਰਿਹਾ, ਜਦੋਂ ਇੱਥੋਂ ਤੁਰੀਦਾ ਸੀਗਾ, ਇਹ ਮਾਲਕ ਐਤਕੀਂ ਮਿਹਰ ਕਰੀ।
ਕਿਉਂ?
ਇਹੀ ਕਰਕੇ ਤੁਰਦੇ ਆ ਨਾ ਆਪਾਂ। ਮੰਨ ਲਓ ਕਈ ਵਾਰੀ 19 21 ਹੋ ਜਾਂਦੀ ਆ, ਕੋਈ ਆਂਡੇ ਟੁੱਟਣ ਦਾ, ਹਾਂ, ਅੱਗੇ ਪਿੱਛੇ ਹੋ ਜਾਂਦਾ। ਇਹ ਨਹੀਂ ਆਪਾਂ ਵੀ ਕਦੋਂ, ਚਲੋ ਹੋ ਜਾਂਦਾ ਕਈ ਵਾਰੀ ਨਹੀਂ ਰਹਿੰਦੀਆਂ ਗਾ, ਪਰ ਬੰਦੇ ਦਾ ਉੱਥੇ ਮਨ ਟੁੱਟਦਾ।
ਕਿਉਂ ਬਈ ਫੀਸ ਦਿੱਤੀ ਹੁੰਦੀ ਆ ਦੁਬਾਰੇ, ਚਲੋ ਬਹੁਤ ਬਾਈ ਕਰ ਦਿੰਦੇ ਆ, ਛੱਡ ਦਿੰਦੇ ਆ ਬਹੁਤ ਹੁਣ ਘੋੜੇ।
ਇਹ ਤਾਂ ਨਾ ਬੰਦੇ ਉਹਨੂੰ ਚਾਅ ਦਾ ਪਤਾ ਹੁੰਦਾ ਹੈ, ਹਜੇ ਡਾਕਟਰ ਚੈੱਕ ਕਰੀ ਜਾਂਦਾ ਹੁੰਦਾ ਤੇ ਬੰਦਾ ਡਾਕਟਰ ਦੇ ਮੂੰਹ ਵੱਲ ਵੇਖੀ ਜਾਂਦਾ ਹੁੰਦਾ। ਉਹਦੇ ਮਨ 'ਚ ਇਹੀ ਹੁੰਦਾ ਵੀ ਹੇ ਪਰਮਾਤਮਾ ਸੁੱਖ ਹੋਵੇ, ਸੁੱਖ ਹੋਵੇ। ਉਹਦਾ ਹੱਥ ਡਾਕਟਰ ਦਾ ਅੰਦਰ ਹੁੰਦਾ, ਉਹ ਚੈੱਕ ਕਰੀ ਜਾਂਦਾ ਹੁੰਦਾ, ਪਰ ਬੰਦੇ ਦਾ ਦਿਲ ਇਹ ਹੁੰਦਾ ਵੀ ਬੰਦਾ ਡਾਕਟਰ ਨੂੰ ਆਪਦੇ ਮੂੰਹੋਂ ਕਹਦੇ ਗੱਭ ਆ, ਬਸ ਇੰਨਾ ਵਿਆਹ ਜਿੰਨਾ ਚਾਅ ਹੋ ਜਾਂਦਾ ਯਾਰ ਵੀ ਰਹਿ ਗਈ ਯਾਰ।
ਰਹਿ ਗਈ ਯਾਰ ਬਾਈ, ਸਹੀ।
ਮਿਹਨਤ ਪੈ ਗਈ ਪੱਲੇ।
ਬਾਈ ਹੋਰ ਤਾਂ ਹੋਰ, ਆਪਾਂ ਮੱਝ ਦੇ ਟੀਕਾ ਭਰਾਉਣੇ ਆ ਬਾਈ, ਉਹ ਡਾਕਟਰ ਦਾ ਮੂੰਹ ਦੱਸ ਦਿੰਦਾ ਵੀ ਟੀਕਾ ਸਹੀ ਭਰਿਆ ਗਿਆ ਕਿ
ਸਹੀ ਭਰਿਆ, ਗਲਤ ਭਰਿਆ, ਸਹੀ ਹੈ।
ਪਾਰਖੂ ਬੰਦਾ ਤਾਂ ਉਹ ਪੜ੍ਹ ਲੈਂਦਾ।
ਹਾਂ।
ਬਾਕੀ ਕੋਈ ਚੱਕਰ ਨਹੀਂ ਬਾਈ, ਕੋਈ ਹੀਟਾਂ ਦਾ ਨਹੀਂ, ਇੱਕ ਹੀਟ 'ਚ ਭਰਾਵੇ ਬੰਦਾ, ਦੋਵਾਂ ਭਰਾਵੇ, ਚਾਰ ਤੀਕਰ ਵੀ ਛੱਡਾਂਗੇ
ਕੋਈ ਚੱਕਰ ਨਹੀਂ ਬਾਈ, ਛੱਡਾਂਗੇ।
ਅਗਲੇ ਦੀ ਗੱਭ ਹੋਣੀ ਚਾਹੀਦੀ, ਜਦੋਂ ਡਾਕਟਰ ਹੱਥ ਖੜੇ ਕਰ ਗਿਆ ਵੀ ਨਹੀਂ ਸੂੰਦੀ।
ਮੈਨੂੰ ਬੱਚਿਆਂ ਤਾਂ ਹੀ ਆ, ਮੇਲੇ 'ਚ ਬੱਚੇ ਖੜੇ ਮਿਲਣ, ਬਸ ਇੰਨੀ ਖੁਸ਼ੀ ਆ ਬਸ।
ਬਸ
ਹੋਰ ਨਹੀਂ ਮਨ ਨਹੀਂ, ਜ਼ਿੰਦਗੀ 'ਚ ਇੱਕ ਹੀ ਇੱਛਾ ਸੀਗੀ ਵੀ ਘਰੇ ਘੋੜਾ ਛੱਡ ਕੇ ਦੇਖਣਾ ਯਾਰ ਇੱਕ ਵਾਰ।
ਉਹ ਰੀਝ।
ਅਰੇ ਬਾਈ ਯਾਰ, ਪ੍ਰਮਾਤਮਾ ਨੇ ਜਮਾਂ ਨਾ, ਉਹ ਕਹਿੰਦੇ ਨਾ, ਇੱਕ ਬਾਈ ਦਾ ਸੀਗਾ, ਉਹ ਬਾਈ ਗਾਇਕ ਦਾ ਨਾਂ ਨਹੀਂ ਜਾਣਦਾ ਮੈਂ, ਵੀ ਪਰਮਾਤਮਾ ਅੱਗੇ ਨਾ ਅਰਦਾਸ ਕਰੋ, ਪਰਮਾਤਮਾ ਆਪਣਾ ਐਂ ਸੁਣਦਾ ਹੈ। ਮੇਰੀ ਤਾਂ ਐਂ ਸੁਣੀ ਆ ਬਾਈ।
ਸਹੀ ਗੱਲ ਆ ਬਾਈ। ਬਾਕੀ
ਮੇਰੀ ਸੁਣੀ ਆ ਭਰਾਵਾ, ਮੈਂ ਤਾਂ ਅੱਜ ਵੀ ਉਹਦਾ ਦੇ ਨਹੀਂ ਦੇ ਸਕਦਾ।
ਨਹੀਂ, ਸਹੀ ਗੱਲ।
ਜੋ ਕੁਛ ਦਿੱਤਾ ਉਹਦਾ ਬਾਈ, ਹਾਂ, ਮੈਂ ਕਹਿੰਦਾ
ਸਾਰਾ ਉਸੇ ਦਾ ਦਿੱਤਾ ਹੀ ਖਾਂਦੇ ਆ।
ਉਹਦਾ ਦਿੱਤਾ ਖਾਂਦੇ ਆ ਬਾਈ।
ਤੇ ਬਾਕੀ ਬਾਈ
ਬਹੁਤ ਨੇੜੇ ਹੋ ਕੇ ਸੁਣੀ ਆ। ਨਹੀਂ ਨਹੀਂ ਬਾਈ, ਲਾ ਤੇ ਲਾ ਤੇ। ਹਾਂ, ਲਿਜਾਣ ਵਾਲਾ ਵੀ ਜਿਸ ਦਿਨ ਲੈ ਗਿਆ ਸੀ, ਉਦੋਂ ਮੈਨੂੰ ਐਂ ਲੱਗਦਾ ਯਾਰ ਹੈ ਨਹੀਂ ਦੁਨੀਆ ਦਾ ਕੁਛ ਵੀ ਨਹੀਂ। ਬਈ ਦੁਨੀਆ ਖਤਮ ਹੈ। ਹਾਂ ਹਾਂ।
ਗਲਤ ਕਿਉਂ ਹੋ ਗਿਆ?
ਹਾਂ ਹਾਂ, ਕਿਉਂ ਹੋ ਗਿਆ, ਹਾਂ, ਵੀ ਦੁਨੀਆ ਖਤਮ ਹੈ, ਐਂ ਲੱਗਦਾ ਸੀ। ਉਹ ਬੈਠਕ ਦੇ ਕਮਰੇ ਚੋਂ ਬਾਹਰ ਨਹੀਂ ਆਇਆ ਵੀ ਮੈਂ।
ਅੱਛਾ ਬਾਈ।
ਇੰਨਾ ਟੁੱਟ ਗਿਆ। ਫਿਰ ਮੇਰਾ ਜੀ ਨਾ ਕਰਿਆ ਕਰੇ ਬਾਹਰ ਜਾਣ ਨੂੰ। ਫਿਰ ਮੈਂ ਐਤਕੀਂ ਮਾਘੀ ਦੇ ਮੇਲੇ ਤੇ ਗਿਆ ਸੀਗਾ।
ਅੱਛਾ ਬਾਈ।
ਤੇ ਜਿੱਥੇ ਸਟੋਰੀ ਲਾਉਂਦੇ ਆ, ਉੱਥੇ ਜਾਣ ਨੂੰ ਜੀ ਨਹੀਂ ਕੀਤਾ ਮੇਰਾ। ਵੀ ਨਹੀਂ ਯਾਰ, ਕਿਉਂਕਿ ਉਹ ਜਗ੍ਹਾ ਵੱਢ ਖਾਣ ਨੂੰ ਆਵੇ ਬਈ ਯਾਰ, ਹੈ ਹੀ ਕੁਛ ਨਹੀਂ।
ਆ ਮੈਨੂੰ ਲੱਗਦਾ ਬਾਈ ਰਾਜੀ ਵੀ 2 ਕੁ ਮਹੀਨਿਆਂ ਦੀ ਹੋਇਆ ਹੋਊਗਾ ਹਨਾ?
ਹਾਂ।
ਪਹਿਲਾਂ ਜਦੋਂ ਪਿਛਲੀ ਵੀਡੀਓ ਕਰੀ ਆ, ਉਦੋਂ ਬਾਈ ਰਾਜੀ ਸੀ ਪੂਰਾ।
ਨਹੀਂ ਨਹੀਂ ਬਾਈ, ਜਮਾਂ ਖਤਮ ਹੋ ਗਿਆ ਸੀ।
ਹਾਂ। ਹੋਇਆ ਪਿਆ ਬਾਈ। ਤੇ
ਨਹੀਂ, ਜਮਾਂ ਟੁੱਟ ਗਿਆ ਸੀ ਬਾਈ, ਜਮਾਂ ਛੱਡਤਾ ਸੀ, ਖਾਣਾ ਪੀਣਾ ਛੱਡਤਾ ਸੀ ਬਾਈ, ਕੋਈ ਚੰਗਾ ਨਹੀਂ ਲੱਗਦਾ ਸੀ ਬਾਈ।
ਨਹੀਂ ਚੰਗਾ ਲੱਗਦਾ ਬਈ, ਜਿੱਥੇ ਉਹੀ ਗੱਲ ਕੋਈ।
ਪਰ ਪਰਮਾਤਮਾ ਉਹੀ ਗੱਲ ਆ ਨਾ, ਜਦੋਂ ਜੋੜਨਾ ਉਹਨੇ ਤੋੜਨਾ ਜ਼ਰੂਰ ਹੈ।
ਜ਼ਰੂਰ ਬਾਈ। ਤੇ
ਪਰ ਬਈ ਜਿਹੜਾ ਉਹਦੇ ਲੜ ਲੱਗ ਗਿਆ ਤਾਰ ਦਿੰਦਾ ਯਾਰ, ਆਪਾਂ ਤਾਂ ਗੱਲ ਜਾਣਦੇ ਹਾਂ। ਮੂੰਹੋਂ ਮੰਗਿਆ ਜਿਹੜਾ ਕੁਛ ਮੰਗਿਆ ਯਾਰ ਆਪਾਂ ਨੂੰ ਜ਼ਿੰਦਗੀ 'ਚ ਮਿਲਿਆ ਅਜੇ ਤੱਕ। ਜੋ ਵੀ ਇਹ ਗੱਲ ਹੈ, ਪ੍ਰਮਾਤਮਾ ਤੇ ਦਿਆਲ ਵੀ ਮੇਰੇ ਤੇ ਬਹੁਤ ਹੈ। ਹਾਂ, ਜਿਹੜੀ ਮੈਂ ਚੀਜ਼ ਤਕਾ ਲਈ ਯਾਰ ਵੀ ਪਰਮਾਤਮਾ ਲੈਣੀ ਹੈ, ਪਤਾ ਨਹੀਂ ਕਿਸ ਵਿਧੀ ਨਾਲ ਕਿਵੇਂ ਆਵੇ, ਆਉਂਦੀ ਜ਼ਰੂਰ ਹੈ ਯਾਰ। ਹਾਂ, ਆਉਂਦੀ ਜ਼ਰੂਰ ਹੈ। ਪਰ ਆਪਾਂ ਵੀ ਉਹਦਾ ਪੱਲਾ ਫੜਿਆ, ਆਪਾਂ ਛੱਡਣਾ ਨਹੀਂ, ਜਿੱਥੇ ਮਾਰ ਭਾਵੇਂ ਸੱਟ ਕਿਤੇ ਖੂਹ ਸਿੱਟ ਦੇ, ਤੇਰੇ ਲੜ ਲੱਗੇ ਆ ਬਸ।
ਉਹੀ ਗੱਲ ਬਾਈ, ਕਹਿੰਦੇ ਹੁੰਦੇ ਆ ਬੰਦਾ ਤਾਂ ਸੋਚਣ ਵਾਲਾ ਹੋਵੇ ਤੇ ਕੰਮ ਕਰਨ ਵਾਲਾ ਹੋਵੇ, ਆਪੇ ਪੂਰਾ ਕਰੀ ਜਾਂਦਾ ਵਾਹਿਗੁਰੂ ਸਾਰਾ ਕੁਛ।
ਉਹ ਬਈ ਉਹ ਆਪਦੇ ਜਿਵੇਂ ਉਹਨੂੰ ਧਿਆ ਲੇਗਾ ਬਸ।
ਹਾਂ ਬਾਈ।
ਆਪਾਂ ਬਈ ਜਪਜੀ ਸਾਹਿਬ ਦਾ ਪਾਠ ਨਹੀਂ ਛੱਡਿਆ ਗਾ।
ਬਹੁਤ ਵਧੀਆ ਗੱਲ ਆ ਬਾਈ।
ਔਨ ਕੈਮਰਾ ਕਹਿੰਦੇ ਆ ਬਈ। ਮੈਂ ਤਾਂ ਇੱਥੋਂ ਤੱਕ ਹੋ ਗਿਆ ਸੀ, ਰਾਤ ਦੇ 12-12 ਵਜੇ ਤੇ ਉੱਠ ਕੇ ਲੱਗ ਪਿਆ ਸੀ ਪੜ੍ਹਨ ਬਈ।
ਵਸ਼ੇਰੇ ਤੋਂ ਬਾਅਦ।
ਵਸ਼ੇਰੇ ਤੋਂ ਬਾਅਦ ਬਾਈ। ਮੈਂ ਇੱਕ ਹੀ ਇੱਛਾ ਸੀ, ਉਹ ਤੋਂ ਇੱਕ ਹੀ ਮੰਗਿਆ ਵੀ ਉਹ ਘਰ ਭਰ ਦੇ ਵਾ ਜਿਹੜਾ ਲੈ ਕੇ ਗਿਆ। ਸਿੱਧੂ ਮੂਸੇ ਵਾਲੀ ਗੱਲ ਹੋਈ ਆ ਬਈ।
ਸਹੀ ਗੱਲ ਆ ਬਾਈ।
ਹਾਂ।
ਉਹੀ ਗੱਲ ਹੋਈ ਆ ਤੇ ਉਹੀ ਹਾਲਾਤਾਂ 'ਚ ਹੋਈ ਆ ਹਨਾ, ਉਹੀ ਸਮੇਂ।
ਪਰ ਬਈ ਆਪਾਂ ਨੂੰ ਰੱਬ ਨੇ ਦਿਖਾਇਆ ਵੀ ਹੈਗਾ ਮੈਂ।
ਇਹ ਤਾਂ ਹੈ ਬਾਈ। ਤੇ
ਜਪਜੀ ਸਾਹਿਬ ਦੀ ਇੱਕ ਇੱਕ ਪੌੜੀ ਐ ਆਉਂਦੀ ਹੈ ਮੈਨੂੰ ਕਈ ਵਾਰ ਨਾ, ਮੇਰੇ ਨਾਲ ਬਾਈ ਜਗਦੀਪ ਹੈ।
ਹਾਂਜੀ ਬਾਈ।
ਇਹ ਮੈਨੂੰ ਅੱਗੇ ਕਹਿੰਦਾ ਤੂੰ ਕਮਲਾ ਹੋ ਗਿਆ। ਇਹ ਬੈਠਾ, ਮੈਂ ਮੋਟਰਸਾਈਕਲ ਤੇ ਮੈਂ ਜਾਂਦਾ ਵੀ ਵਾਹਿਗੁਰੂ ਵਾਹਿਗੁਰੂ। ਮੈਂ ਕਿਹਾ ਯਾਰ, ਇਹ ਮੈਨੂੰ ਕਹਿੰਦਾ ਤੂੰ ਸਾਰੀ ਦਿਹਾੜੀ ਲੱਗਿਆ ਰਹਿਣਾ। ਮੈਂ ਕਿਹਾ ਹੈ ਹੀ ਦਿੱਤਾ ਉਹਦਾ ਸਾਰਾ ਕੁਝ।
ਸਹੀ ਗੱਲ ਆ ਬਾਈ। ਇਹ ਤਾਂ ਬਾਈ ਦੱਸੀ ਜਾਂਦਾ ਸੀ, ਕਹਿੰਦੇ ਅਸੀਂ ਤਾਂ ਰਘਬੀਰ ਨੂੰ ਕਿਸੇ ਡਾਕਟਰ ਕੋਲ ਦਿਖਾਉਣ ਨੂੰ ਫਿਰਦੇ ਸੀ, ਕਹਿੰਦਾ ਵੀ ਲੈ ਜੀ ਇਹਨੂੰ
ਮੈਂ ਬਈ ਨਹੀਂ ਬਾਈ, ਉਹ ਤੋਂ ਵੱਡਾ ਡਾਕਟਰ ਕੌਣ ਆ ਯਾਰ? ਉਹ ਤੋਂ ਵੱਡਾ ਡਾਕਟਰ ਕੋਈ ਨਹੀਂ ਗਾ। ਪਰ ਮੈਂ ਜਿੱਦੇ ਅਰਦਾਸ, ਮੈਂ 5 ਦਿਨ, ਉਹ ਮੈਂ ਨਾ ਕੋਈ ਬੰਦਾ ਮੈਨੂੰ ਮਿਲਿਆ, ਮੈਂ ਨਾ ਵੀਡੀਓ ਵੇਖਦਾ ਹੁੰਦਾ ਸੀਗਾ ਧਾਰਮਿਕ ਕੀਰਤਨੀਆਂ ਦੀਆਂ।
ਅੱਛਾ ਬਾਈ।
ਉਹਨਾਂ ਨੇ, ਮੈਂ ਉਹ 'ਚ ਵੀਡੀਓ 'ਚ ਵੇਖਿਆ ਬਈ, ਉਹ ਕਹਿੰਦੇ ਨਾ ਵੀ ਜੇ ਪਰਮਾਤਮਾ ਤੋਂ ਕੁਛ ਲੈਣਾ ਹੈ, ਉਹਦੇ ਅੱਗੇ ਝੋਲੀ ਅੱਡ ਕੇ ਖੜ੍ਹ ਜਾ। ਵੀ ਲੈਣਾ ਤਾਂ ਲੈਣਾ ਤਾਂ ਇੱਥੋਂ ਹੀ ਲੈਣਾ, ਹੋਰ ਕਿਤੇ ਦਰ ਤੇ ਜਾਣਾ ਹੀ ਨਹੀਂ।
ਨੀਵੇਂ ਹੋ ਕੇ।
ਨੀਵੇਂ ਹੋ ਕੇ ਬਾਈ। ਉਸ ਦਿਨ ਇਹੋ ਜਿਹੀ ਅਰਦਾਸ ਉਹਨਾਂ ਨੇ ਸੁਣੀ ਮਹਾਰਾਜ ਨੇ ਮੇਰੀ। ਮੈਂ ਉਸ ਰਾਤ ਸੁੱਤਾ ਹੀ ਨਹੀਂ ਜਦੋਂ ਘੋੜਾ ਆਇਆ ਘਰੇ। ਮੈਂ ਬੈਠਾ ਹੀ, ਮੈਡਮ ਕਹਿੰਦੀ ਸੌਂ ਜਾ, ਮੈਂ ਇਹੀ ਬੈਠਾ ਸੋਚੀ ਜਾਵਾਂ ਯਾਰ ਕਿੱਥੇ ਕੀ ਸੀ ਤੇ ਕੀ ਯਾਰ, ਇੱਥੇ ਸੀ ਪਲਟਾ, ਯਕਦਮ ਹੀ ਪਲਟਤਾ।
ਹੱਥ ਨੂੰ ਪਲਟ।
ਹੱਥ ਨੂੰ, ਹੱਥ ਨੂੰ ਜਾਚ ਚੇਤੇ ਨਹੀਂ ਸੀ ਬਾਈ ਮੇਰੇ।
ਬਾਈ ਜੀ, ਕੋਈ ਜਾਚ ਚੇਤੇ ਨਹੀਂ ਸੀ। ਕਮਰਾ ਸੀ ਮੌਕੇ ਤੇ ਤਿਆਰ ਕਰਿਆ, ਵਿਚਾਲੋਂ ਕੰਧ ਚੱਕ ਕੇ ਕੰਧਾਂ ਉੱਚੀਆਂ ਕਰੀਆਂ, ਜਾਲੀ ਲਾਈ। ਰਾਤ ਨੂੰ।
ਰਾਤ ਨੂੰ।
ਘੋੜਾ ਲਿਆ ਕੇ ਵਾੜਤਾ, ਕੰਧਾਂ ਗਿੱਲੀਆਂ ਸੀਗੀਆਂ। ਰਾਤ ਨੂੰ ਫਿਰ ਜਾਲ ਜੂਲ ਲਵਾਇਆ ਸਾਰਾ ਮਗਰ ਦੂਜੇ ਕਮਰੇ 'ਚ।
ਮੇਰੇ ਰਿਸ਼ਤੇਦਾਰ ਵੀ ਬਹੁਤ ਸੀਗੇ, ਸਾਰੇ ਕਹਿਣ ਵੀ ਤੂੰ ਲੈਣਾ ਕੀ ਆ ਇਸ ਕੰਮ ਤੋਂ, ਛੱਡ ਪਰਾਂ। ਪਰ ਨਹੀਂ, ਜਿਸ ਤਨ ਲੱਗੇ ਸੋਈ ਜਾਣੇ ਯਾਰ।
ਨਹੀਂ।
ਜਿੱਥੇ ਲੱਗ ਗਈ ਲਿਵ ਲੱਗ ਗਈ ਯਾਰ।
ਜਿੱਥੇ ਉਹੀ ਗੱਲ, ਦਿਲੋਂ ਇਸ਼ਕ ਹੋ।
ਨਹੀਂ, ਮੈਨੂੰ ਪਰਿਵਾਰ ਦੀ ਸਪੋਰਟ ਬਹੁਤ ਆ ਬਾਈ ਯਾਰ।
ਪਰਿਵਾਰ ਦੀ ਤੇ ਭਰਾਵਾਂ ਦੀ ਸਪੋਰਟ ਨਾਲ ਹੀ ਬਾਈ ਸਾਰਾ।
ਨਹੀਂ ਨਹੀਂ, ਭਰਾ ਨੇ ਵੀ ਬਹੁਤ ਸਾਥ ਦਿੱਤਾ ਬਈ, ਐਵੇਂ ਕਹਿ ਦਾਂ। ਮੋਢੇ ਨਾਲ ਮੋਢਾ ਲਾ ਕੇ ਖੜਾ ਹੈ।
ਬਾਕੀ ਵੱਡੇ ਭਾਈ ਦਿਓ ਮਾਈਕ ਮਾੜਾ ਜਿਹਾ। ਬਾਕੀ ਦੋਸਤੋ, ਘੋੜਾ ਤੁਸੀਂ ਦੇਖ ਹੀ ਲਿਆ ਹਨਾ, ਤੇ ਬਾਈ ਰਘਬੀਰ ਨੇ ਤੁਹਾਨੂੰ ਆਪਦਾ ਮੋਹ ਪ੍ਰੇਮ ਦਾ ਸਾਰਾ ਕਿੱਸਾ ਆਪਦਾ ਤੁਹਾਨੂੰ ਸੁਣਾਤਾ। ਤੇ ਘੋੜਾ ਤੁਹਾਡੇ ਸਾਹਮਣੇ ਆ ਜੀ, ਚਲਾਉਣਾ ਤੁਸੀਂ ਘੋੜੇ ਨੂੰ ਘੋੜੀ ਦੇਣੀ ਆ ਨਾ ਦੇਣੀ ਆ, ਉਹ ਤੁਹਾਡੇ ਸਿਰ ਤੇ ਆ। ਤੇ ਘੋੜੇ 'ਚ ਮੇਰੇ ਕੰਨੋਂ ਤਾਂ ਦੋਸਤੋ ਕੋਈ ਵੀ ਇੱਕ ਵੀ ਕਮੀ ਨਹੀਂ ਕਿਸੇ ਪਾਸੋਂ ਦਿਖਦੀ। ਬਾਕੀ ਵੀਡੀਓ ਆਪਣੀ ਸਾਰੇ ਭਰਾਵਾਂ 'ਚ ਦੋਸਤੋ ਸ਼ੇਅਰ ਕਰ ਦਿਓ। ਬਾਈ ਨੇ ਕੋਈ ਫੀਸ ਨਹੀਂ ਬਾਹਲੀ ਰੱਖੀ, 15,000 ਰੁਪਿਆ ਫੀਸ ਆ ਤੇ 65 ਤੋਂ ਪਲੱਸ ਘੋੜੇ ਦੀ ਹਾਈਟ ਆ। ਹੋਰ ਕਿਸੇ ਫਾਰਮ ਤੇ ਹੁੰਦਾ ਘੋੜਾ ਤੇ ਚਲੋ ਆਪਾਂ ਕਹਿ ਦਿੰਦੇ ਵੀ ਕੋਈ ਗੱਲ ਨਹੀਂ ਵੀ ਹਨਾ, ਵੀਡੀਓ ਨਾਰਮਲੀ, ਪਰ ਇੱਥੇ ਦੋਸਤੋ ਮੈਨੂੰ ਵੀ ਦਿਲੋਂ ਕੰਮ ਕਰਨਾ ਪਿਆ। ਮਤਲਬ ਦਿਲੋਂ ਹਰੇਕ ਤਾਂ ਦਿਲੋਂ ਕਰਦੇ ਆ, ਇਹ ਨਹੀਂ ਹੈ ਵੀ ਕਿਤੇ ਜੇ ਕਿਸੇ ਹੋਰ ਤੇ ਕਰਦੇ ਆ, ਦਿਲੋਂ ਨਹੀਂ ਕਰਦੇ, ਪਰ ਇੱਕ ਵੀ ਹੋ ਨਹੀਂ ਜਾਂਦਾ ਬਾਈ ਵੀ ਯਾਰ ਆਹ ਕੁਛ ਵੀ ਹੋ ਜੇ ਵੀ ਆਪਾਂ ਵੀਡੀਓ ਤੇ ਯਾਰ ਇਹ ਤੇ ਜਿੰਦ ਜਾਨ ਲਾਉਣੀ ਆ, ਤੇ ਵੀ ਉਹ ਕੰਮ ਹੋ ਗਿਆ ਹਨਾ। ਤੇ ਬਾਈ ਨੂੰ ਦੋਸਤੋ ਬਸ ਉਹੀ ਗੱਲ ਆ ਵੀ ਤੁਹਾਡੇ ਸਿਰ ਤੇ ਸਿੱਟੀ ਹੁਣ ਵੀਡੀਓ ਵੀ, ਘੋੜਾ ਵੀ ਚਲਾਉਣਾ ਜੀ।
ਨਹੀਂ, ਉਹਨਾਂ ਦੇ ਸਿਰ ਤੇ ਉਹਨਾਂ ਦਾ ਘੋੜਾ ਹੈ, ਕਦੋਂ ਮਰਜ਼ੀ ਆਉਣ, ਦਿਨੇ ਆਉਣ, ਰਾਤ ਨੂੰ ਆਉਣ, ਕੋਈ ਚੱਕਰ ਨਹੀਂ ਬਾਈ।
ਹਾਂ ਹਾਂ, ਬਾਕੀ
ਚੰਬੀ ਘੋੜੀ ਤੇ ਚੰਬਾ ਬੱਚਾ ਦੇਊ, ਆਪਾਂ ਫ੍ਰੀ ਛੱਡਾਂਗੇ ਬਾਈ।
ਅੱਛਾ ਬਾਈ।
ਹਾਂ, ਇਹ ਵੀ ਆਫਰ ਹੈ।
ਚੰਬੀ ਤੇ ਬੱਚਾ ਚੰਬਾ ਆ ਗਿਆ, ਇਹ ਵੀ ਬਾਈਆਂ ਨੇ ਕਹਿਤਾ ਵੀ ਫ੍ਰੀ ਛੱਡਾਂਗੇ ਦੁਬਾਰੇ ਹਨਾ। ਇਹ ਵੀ ਬਾਈ ਕਦੇ ਘੋੜੀ ਵਾਲੇ ਬਾਰੇ ਇਹ ਗੱਲ ਸੋਚਣੀ ਵੀ ਬਹੁਤ ਵੱਡੀ ਆ। ਇਹ ਸਿਰਫ ਦੂਜਾ ਫਾਰਮ ਆ ਬਾਈ ਤੁਹਾਡਾ ਜਿਨ੍ਹਾਂ ਨੇ ਇਹ ਗੱਲ ਕਹੀ ਹੈ ਨਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ।
ਪਹਿਲਾਂ ਆਪਣੇ ਸੰਤ ਨਗਰ ਵਾਲੇ ਬਲਜੀਤ ਅੰਕਲ ਸੀ ਤੇ ਦੂਜੇ ਤੁਸੀਂ ਹੋ। ਤੇ
ਪਰ ਵੱਡੀ ਉਮੀਦ ਆਉਂਦਾ ਨਹੀਂ ਬਾਈ, ਆਪਾਂ ਚਲੋ ਰੱਬ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ, ਚਲੋ ਆ ਸਕਦਾ, ਪਰ ਵੱਡੀ ਉਮੀਦ ਇਸ ਲਾਈਨ 'ਚ ਨਹੀਂ ਆਉਂਦਾ ਵੀਰੇ, ਜਿੱਥੇ ਤੱਕ ਮੇਰੀ ਸੋਚ ਆ ਨਾ, ਪਰ ਨਹੀਂ ਆਉਂਦਾ। ਬਾਕੀ ਜੇ ਆ ਵੀ ਗਿਆ ਕੋਈ ਚੱਕਰ ਨਹੀਂ ਬਾਈ, ਫ੍ਰੀ ਛੱਡਾਂਗੇ, ਨੁਕਰਾ ਦਵਾ ਕੇ ਛੱਡਾਂਗੇ ਉਸੇ ਘੋੜੀ ਤੋਂ ਹੀ।
ਨੁਕਰਾ ਦਵਾ ਕੇ ਛੱਡਣਾ ਹੈ।
ਹਾਂ, ਨੁਕਰਾ ਦਵਾ ਕੇ।
ਉਹੀ ਗੱਲ, ਚਿੱਟੇ ਚਿੱਟੇ ਵਾਲਾ ਡਾਇਲੌਗ ਪੂਰਾ ਕਰਨਾ।
ਕੋਈ ਚੱਕਰ ਨਹੀਂ ਬਾਈ।
ਹੈਂ? ਹਾਂ।
ਮੈਂ ਚਿੱਟਾ ਨਹੀਂ ਲਾਉਂਦਾ ਨਾ, ਚਿੱਟਾ ਦਵਾ ਦਾਂਗੇ।
ਦਵਾ ਦਾਂਗੇ ਚਿੱਟਾ ਹੈਂ। ਹਾਂ, ਇਹ ਵੀ ਬਾਈ ਦੀ ਗੱਲ ਸਹੀ ਆ। ਤੇ ਬਾਕੀ ਦੋਸਤੋ ਉਹੀ ਗੱਲ ਵੀ ਸ਼ੇਅਰ ਮਾਰਿਓ, ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਦੇ, ਕੋਈ ਵੀ ਇਨਕੁਆਇਰੀ ਲੈਣੀ ਆ ਬਾਈ ਨੂੰ ਘੰਟੀ ਮਾਰ ਲਿਓ। ਤੇ ਜਿਹੜੀ ਮੁਕਤਸਰ ਬਠਿੰਡਾ ਰੋਡ ਆ, ਉਹ ਰੋਡ ਤੋਂ ਥੋੜਾ ਜਿਹੀ ਪਾਸੇ ਆ ਬਾਈ ਦਾ ਪਿੰਡ, 5-7 ਕਿਲੋਮੀਟਰ। ਬਾਕੀ ਮੁਕਤਸਰ ਬਾਈ ਆਪਾਂ ਨੂੰ ਹੋਊਗਾ 20 ਕਿਲੋਮੀਟਰ ਤੋਂ।
ਹਾਂ, ਬਸ 20।
ਇੰਨਾ ਕੀ ਬਠਿੰਡਾ ਹੋਊਗਾ ਬਾਈ?
ਹਾਂ, ਨਹੀਂ, ਬਠਿੰਡਾ ਹੈਗਾ ਮੈਨੂੰ 35 ਕੁ ਆ ਜੀ।
ਠੀਕ ਆ ਬਾਈ, ਗਿੱਦੜਬਾਹਾ ਇੰਨਾ ਕੁ ਹੋਣਾ?
ਗਿੱਦੜਬਾਹਾ 17, ਹਾਂ, 18 ਕੁ ਬਸ ਗਿੱਦੜਬਾਹਾ ਜੀ। ਵਿਚਾਲੇ ਸੈਂਟਰ 'ਚ ਰਹਿ ਗਏ, ਮਲੋਟ ਵੀ ਸਾਨੂੰ ਇੱਥੇ ਹਾਂ, ਸੈਂਟਰ 'ਚ ਰਹਿ ਗਏ।
ਮਲੋਟ ਵੀ ਇੰਨਾ ਕੀ ਆ।
2 ਤੋਂ 3 ਕਿਲੋਮੀਟਰ ਵਾੜਾ ਬਾਈ ਜੀ।
ਠੀਕ ਆ ਬਾਈ, ਮਤਲਬ ਇਹ ਸਾਰੇ ਪਾਸੇ ਇਹ ਪਿੰਡ ਮਾਰ ਕਰਦਾ, ਬਠਿੰਡੇ ਕੰਨੀ ਕਰਦਾ, ਮੁਕਤਸਰ ਕੰਨੀ ਕਰਦਾ, ਮਲੋਟ ਕੰਨੀ ਕਰਦਾ, ਡੱਬਵਾਲੀ ਕੰਨੀ ਕਰਦਾ, ਗਿੱਦੜਬਾਹੇ ਕੰਨੀ ਕਰਦਾ, ਚਾਰੇ ਪਾਸੇ ਸ਼ਹਿਰ ਹੀ ਸ਼ਹਿਰ ਨੇ।
ਹਾਂਜੀ, ਹਾਂ।
ਜਿੱਧਰੋਂ ਮਰਜ਼ੀ ਆ ਜਾਏ ਕੋਈ ਭਰਾ। ਤੇ ਬਾਕੀ ਉਹੀ ਗੱਲ, ਬੰਦੇ ਨਾਲ ਦੋਸਤੋ ਵਰਤ ਕੇ ਦੇਖੋ, ਫਿਰ ਪਤਾ ਲੱਗੂਗਾ ਕਿੰਨੇ ਵਧੀਆ ਤੇ ਕਿੰਨੇ ਨੇਕ ਦਿਲ ਇਨਸਾਨ ਨੇ।
ਬਾਈ ਯਾਰ ਖੁਸ਼ ਕਰਕੇ ਘੱਲਾਂਗੇ। ਹੋਰ ਦੱਸੋ।
ਤੇ ਵੀਡੀਓ ਦੋਸਤੋ ਸ਼ੇਅਰ ਮਾਰ ਦਿਓ ਬਾਈ, ਦੁਬਾਰੇ ਨਹੀਂ ਹੋਇਆ ਹੁਣ, ਉਹਨੂੰ ਕਹਿੰਦਾ ਬਾਹਲੇ ਵਾਰੀ ਕਹਿਦਾ। ਬਾਕੀ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ, ਤੁਹਾਡਾ ਵੀ ਜੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।